ਮੈਂ ਇੱਕ ਥਾਣੇ ਵਿੱਚ ਕਾਂਸਟੇਬਲ ਸੀ। ਮੇਰਾ ਨਾਂ ਰੀਨਾ ਹੈ। ਮੇਰੇ ਵਿਆਹ ਨੂੰ ਡੇਢ ਸਾਲ ਹੋ ਗਿਆ। ਮੇਰਾ ਛੇ ਮਹੀਨੇ ਦਾ ਇੱਕ ਮੁੰਡਾ ਵੀ ਹੈ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਸੀ। ਮੈਂ ਉਸ ਨੂੰ ਉਸ ਦੀ ਨਾਨੀ ਦੇ ਕੋਲ ਛੱਡ ਕੇ ਆਉਂਦੀ, ਪਰ ਉਸ ਦੀ ਤਬੀਅਤ ਠੀਕ ਹੋਣ ਵਿੱਚ ਹੀ ਨਹੀਂ ਆ ਰਹੀ ਸੀ। ਮੇਰੀ ਮਾਂ ਕਹਿਣ ਲੱਗੀ, ਆਪਣੇ ਮੁੰਡੇ ਨੂੰ ਡਾਕਟਰ ਦੇ ਕੋਲ ਲੈ ਕੇ ਚੱਲ, ਇਹ ਨਾ ਹੋਵੇ ਕਿ ਤੇਰੀ ਨੌਕਰੀ ਦੇ ਚੱਕਰ ਵਿੱਚ ਬੱਚਾ ਜ਼ਿਆਦਾ ਬਿਮਾਰ ਹੋ ਜਾਵੇ ਅਤੇ ਤੇਰਾ ਬਹੁਤ ਵੱਡਾ ਨੁਕਸਾਨ ਹੋ ਜਾਵੇ। ਮੈਂ ਆਪਣੀ ਮੰਮੀ ਦੀ ਗੱਲ ਸੁਣ ਕੇ ਘਬਰਾ ਗਈ ਸੀ, ਇਸ ਲਈ ਥਾਣੇ ਤੋਂ ਛੁੱਟੀ ਲੈ ਲਈ। ਪਰ ਮੇਰੇ ਮੁੰਡੇ ਦੀ ਤਬੀਅਤ ਕੁਝ ਜ਼ਿਆਦਾ ਹੀ ਵਿਗੜ ਗਈ ਸੀ, ਇਸ ਲਈ ਹੀ ਤਾਂ ਉਹ ਠੀਕ ਨਹੀਂ ਹੋ ਰਿਹਾ ਸੀ। ਤਿੰਨ ਦਿਨ ਮੈਂ ਉਸ ਦੀ ਸੇਵਾ ਵਿੱਚ ਲੱਗੀ ਰਹੀ ਸੀ, ਵਾਹਿਗੁਰੂ ਨੂੰ ਅਰਦਾਸ ਕਰ ਰਹੀ ਸੀ ਤੇ ਉਸ ਲਈ ਕੀ ਕੁਝ ਨਹੀਂ ਕੀਤਾ ਸੀ ਮੈਂ। ਆਖਰਕਾਰ ਵਾਹਿਗੁਰੂ ਨੇ ਮੇਰੀ ਸੁਣ ਲਈ ਤੇ ਮੇਰਾ ਬੱਚਾ ਬਿਲਕੁਲ ਠੀਕ ਹੋ ਗਿਆ, ਤਾਂ ਮੈਂ ਵਾਪਸ ਡਿਊਟੀ ਤੇ ਆ ਗਈ। ਮੈਨੂੰ ਜੇਲ੍ਹ ਵਿੱਚ ਇੱਕ ਨਵਾਂ ਚਿਹਰਾ ਨਜ਼ਰ ਆਇਆ ਸੀ। ਮੈਂ ਆਪਣੀ ਸਾਥੀ ਲੇਡੀ ਕਾਂਸਟੇਬਲ ਤੋਂ ਪੁੱਛਿਆ ਕਿ ਉਸ ਕੁੜੀ ਦਾ ਕੀ ਜ਼ੁਲਮ ਹੈ। ਮੇਰੀ ਸਾਥੀ ਵਰਖਾ ਨੇ ਜੋ ਗੱਲ ਮੈਨੂੰ ਦੱਸੀ, ਉਸ ਨੂੰ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਉਹ ਕਹਿਣ ਲੱਗੀ, ਉਹ ਕੁੜੀ ਆਪਣੇ ਤਿੰਨ ਮਹੀਨੇ ਦੇ ਬੱਚੇ ਨੂੰ ਮਾਰ ਕੇ ਆਈ ਹੈ। ਇਹ ਸ਼ਬਦ ਮੇਰੇ ਲਈ ਬਰਦਾਸ਼ਤ ਕਰਨਾ ਮੁਸ਼ਕਿਲ ਸੀ। ਮੇਰੇ ਸਾਹਮਣੇ ਉਸੇ ਸਮੇਂ ਇੱਕ ਅਜਿਹੀ ਕੁੜੀ ਸੀ ਜੋ ਇਨਸਾਨ ਕਹਾਉਣ ਦੇ ਲਾਇਕ ਵੀ ਨਹੀਂ ਸੀ। ਉਸ ਦੀ ਉਮਰ ਲਗਭਗ ਕੋਈ ਇੱਕੀ ਬਾਈ ਸਾਲ ਦੀ ਹੋਵੇਗੀ। ਚਿਹਰੇ ਤੇ ਮਾਸੂਮੀਅਤ ਫੈਲੀ ਹੋਈ ਸੀ। ਮੈਂ ਬੋਲੀ, ਤੂੰ ਆਪਣੇ ਬੱਚੇ ਨੂੰ ਕਿਉਂ ਮਾਰਿਆ? ਉਸਨੇ ਮੇਰੀ ਗੱਲ ਅਣਸੁਣੀ ਕਰ ਦਿੱਤੀ ਸੀ। ਉਹ ਉਦਾਸ ਜਿਹੀ ਨਜ਼ਰਾਂ ਇੱਧਰ ਉੱਧਰ ਘੁਮਾ ਰਹੀ ਸੀ। ਮੈਂ ਬਰਖਾ ਨੂੰ ਪੁੱਛਿਆ ਕਿ ਉਸ ਦਾ ਜ਼ੁਲਮ ਸਾਬਿਤ ਹੋਇਆ ਕਿ ਨਹੀਂ? ਬਰਖਾ ਨੇ ਹਾਂ ਵਿੱਚ ਸਿਰ ਹਿਲਾਇਆ ਸੀ ਤੇ ਕਹਿਣ ਲੱਗੀ, ਉਸ ਨੂੰ ਪੂਰੇ ਮੁਹੱਲੇ ਨੇ ਰੰਗੇ ਹੱਥ ਫੜਿਆ ਹੈ। ਮੇਰਾ ਦਿਲ ਦਹਿਲ ਗਿਆ ਸੀ। ਉਸ ਸਮੇਂ ਮੈਂ ਖੁਦ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਸ ਔਰਤ ਨੂੰ ਸਜ਼ਾ ਦਵਾ ਕੇ ਹੀ ਰਹਾਂਗੀ। ਮੈਨੂੰ ਆਪਣੇ ਮੁੰਡੇ ਨਾਲ ਬਹੁਤ ਪਿਆਰ ਸੀ। ਜਦੋਂ ਮੈਂ ਦੂਜੇ ਬੱਚੇ ਦੀ ਅਜਿਹੀ ਦਰਦਨਾਕ ਮੌਤ ਬਾਰੇ ਸੁਣਿਆ ਤਾਂ ਮੇਰਾ ਦਿਲ ਮੈਨੂੰ ਚੀਰਦਾ ਹੋਇਆ ਮਹਿਸੂਸ ਹੋਇਆ। ਬਾਰ-ਬਾਰ ਆਪਣੇ ਬੱਚੇ ਦੀ ਸ਼ਕਲ ਮੇਰੀਆਂ ਅੱਖਾਂ ਦੇ ਸਾਹਮਣੇ ਆ ਜਾਂਦੀ ਸੀ। ਖੈਰ, ਮੈਂ ਮਹਿਸੂਸ ਕੀਤਾ ਕਿ ਜੇਲ੍ਹ ਵਿੱਚ ਬਾਕੀ ਕੈਦੀ ਔਰਤਾਂ ਦਾ ਵੀ ਹਰਮੀਤ ਦੇ ਨਾਲ ਚੰਗਾ ਸਲੂਕ ਨਹੀਂ ਸੀ। ਸਾਰੀਆਂ ਔਰਤਾਂ ਹੀ ਉਸ ਨੂੰ ਬੁਰਾ ਭਲਾ ਕਹਿੰਦੀਆਂ ਸਨ, ਸਾਰੀਆਂ ਉਸ ਤੇ ਉਂਗਲ ਚੁੱਕਦੀਆਂ ਸਨ, ਪਰ ਉਹ ਚੁੱਪਚਾਪ ਰਹਿੰਦੀ ਸੀ। ਮੈਨੂੰ ਲੱਗਿਆ ਕਿ ਉਹ ਜ਼ਿਆਦਾ ਦਿਨ ਤੱਕ ਇਹ ਸਭ ਬਰਦਾਸ਼ਤ ਨਹੀਂ ਕਰ ਪਾਵੇਗੀ ਅਤੇ ਇੱਕ ਨਾ ਇੱਕ ਦਿਨ ਫਟ ਹੀ ਪਵੇਗੀ। ਪਰ ਦੋ ਹਫ਼ਤੇ ਲੰਘ ਜਾਣ ਤੋਂ ਬਾਅਦ ਵੀ ਉਸਦੇ ਮੂੰਹ ਤੋਂ ਕਿਸੇ ਨੇ ਕੋਈ ਗੱਲ ਤੱਕ ਨਹੀਂ ਸੁਣੀ ਸੀ। ਉਹ ਖਾਣਾ ਵੀ ਨਹੀਂ ਖਾਂਦੀ ਸੀ, ਬਸ ਖਾਲੀ-ਖਾਲੀ ਕੰਧਾਂ ਨੂੰ ਦੇਖਦੀ ਰਹਿੰਦੀ ਸੀ। ਇੱਕ ਦਿਨ ਹਰਮੀਤ ਨੂੰ ਉਸਦਾ ਪਤੀ ਮਿਲਣ ਆ ਗਿਆ। ਹਰਮੀਤ ਨੇ ਆਪਣੇ ਬੱਚੇ ਦਾ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਸੀ। ਇਸ ਵਜ੍ਹਾ ਨਾਲ ਇਹ ਖਿਆਲ ਕੀਤਾ ਜਾ ਰਿਹਾ ਸੀ ਕਿ ਹੋ ਸਕਦਾ ਹੈ ਕਿ ਹਰਮੀਤ ਦਾ ਪਤੀ ਉਸ ਤੋਂ ਬਦਲਾ ਲੈਣ ਦੀ ਕੋਸ਼ਿਸ਼ ਕਰੇਗਾ। ਇਸ ਲਈ ਉਹਨਾਂ ਦੋਵਾਂ ਦੀ ਮੁਲਾਕਾਤ ਤੇ ਮੈਨੂੰ ਉਹਨਾਂ ਤੇ ਨਜ਼ਰ ਰੱਖਣ ਲਈ ਖੜਾ ਕਰ ਦਿੱਤਾ ਗਿਆ ਸੀ। ਮੈਂ ਹਰਮੀਤ ਦੇ ਪਤੀ ਨੂੰ ਦੇਖਿਆ ਤਾਂ ਹੈਰਾਨ ਰਹਿ ਗਈ।
ਉਹ ਇੱਕ ਸੋਹਣਾ ਨੌਜਵਾਨ ਸੀ, ਸ਼ਕਲ ਤੋਂ ਬਹੁਤ ਹੀ ਪੜ੍ਹਿਆ ਲਿਖਿਆ ਤੇ ਸੁਲਝਿਆ ਹੋਇਆ ਲੱਗ ਰਿਹਾ ਸੀ। ਉਹ ਕਹਿਣ ਲੱਗਿਆ, ਹਰਮੀਤ, ਤੂੰ ਸਾਡੇ ਬੱਚੇ ਨਾਲ ਕਿੰਨਾ ਵੱਡਾ ਜ਼ੁਲਮ ਕਰ ਦਿੱਤਾ ਨਾ, ਤੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਮੈਂ ਮੰਨਦਾ ਹਾਂ ਕਿ ਤੈਨੂੰ ਮੇਰੇ ਤੋਂ ਨਫ਼ਰਤ ਸੀ, ਪਰ ਤੂੰ ਉਸ ਬੱਚੇ ਦੀ ਜਾਨ ਕਿਉਂ ਲਈ? ਮੇਰੇ ਕੰਨਾਂ ਵਿੱਚ ਹਰ ਸਮੇਂ ਉਸ ਦੀਆਂ ਕਿਲਕਾਰੀਆਂ ਗੂੰਜਦੀਆਂ ਰਹਿੰਦੀਆਂ ਹਨ। ਮੈਂ ਹਰ ਪਲ ਤੜਫਦਾ ਰਹਿੰਦਾ ਹਾਂ। ਇੱਕ ਪਲ ਲਈ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਤੋਂ ਮੇਰੇ ਮੁੰਡੇ ਦੀ ਸ਼ਕਲ ਨਹੀਂ ਹਟਦੀ। ਮੈਨੂੰ ਬਹੁਤ ਯਾਦ ਆਉਂਦਾ ਹੈ। ਹਰਮੀਤ, ਤੂੰ ਇਹ ਸਭ ਕੀ ਕਰ ਦਿੱਤਾ? ਜੇਕਰ ਤੂੰ ਉਸ ਨੂੰ ਨਹੀਂ ਪਾਲਣਾ ਚਾਹੁੰਦੀ ਸੀ ਤੇ ਉਸ ਤੋਂ ਜਾਨ ਛੁਡਵਾਉਣਾ ਚਾਹੁੰਦੀ ਸੀ ਤਾਂ ਤੂੰ ਉਸ ਨੂੰ ਮੇਰੇ ਹਵਾਲੇ ਕਰਕੇ ਚਲੀ ਜਾਂਦੀ, ਮੈਂ ਉਫ ਤੱਕ ਨਾ ਕਰਦਾ, ਪਰ ਤੂੰ ਮੇਰੇ ਬੱਚੇ ਦੀ ਜਾਨ ਕਿਉਂ ਲੈ ਲਈ? ਹਰਮੀਤ ਦਾ ਪਤੀ ਫੁੱਟ-ਫੁੱਟ ਕੇ ਰੋ ਰਿਹਾ ਸੀ, ਜਦੋਂ ਕਿ ਹਰਮੀਤ ਬਿਲਕੁਲ ਬੁੱਤ ਬਣ ਕੇ ਬੈਠੀ ਹੋਈ ਸੀ। ਇਹ ਮੰਜ਼ਰ ਦੇਖ ਕੇ ਮੇਰਾ ਦਿਲ ਫਟਣ ਲੱਗਿਆ ਸੀ। ਫਿਰ ਉਸ ਦਾ ਪਤੀ ਬੋਲਿਆ, ਮੈਂ ਜਾਣਦਾ ਹਾਂ ਤੂੰ ਮੁਹੱਲੇ ਦੇ ਅਤੁਲ ਨੂੰ ਪਸੰਦ ਕਰਦੀ ਹੈ, ਉਸ ਦੀ ਵਜ੍ਹਾ ਨਾਲ ਹੀ ਤੂੰ ਆਪਣੇ ਬੱਚੇ ਨੂੰ ਮਾਰਿਆ ਸੀ ਕਿ ਮੈਂ ਫਿਰ ਤੈਨੂੰ ਤਲਾਕ ਦੇ ਦੇਵਾਂ ਤੇ ਤੂੰ ਉਸ ਨਾਲ ਵਿਆਹ ਕਰਾ ਲਵੇ, ਪਰ ਤੈਨੂੰ ਇਹ ਨਹੀਂ ਪਤਾ ਸੀ ਕਿ ਉਹ ਤੈਨੂੰ ਫਿਰ ਵੀ ਨਹੀਂ ਮਿਲ ਸਕੇਗਾ। ਤੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚਲੀ ਜਾਵੇਗੀ। ਹੁਣ ਮੈਨੂੰ ਦੱਸ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਤੂੰ ਤਾਂ ਆਪਣੇ ਇਸ਼ਕ ਦੀ ਅੱਗ ਵਿੱਚ ਮੇਰਾ ਹੱਸਦਾ ਖੇਡਦਾ ਘਰ ਉਜਾੜ ਕੇ ਰੱਖ ਦਿੱਤਾ। ਤੂੰ ਮੇਰਾ ਬੱਚਾ ਮਾਰ ਦਿੱਤਾ ਤੇ ਤੂੰ ਜੇਲ੍ਹ ਵਿੱਚ ਬੈਠੀ ਹੈ ਅਤੇ ਮੇਰੇ ਤੋਂ ਤਾਂ ਮੇਰਾ ਬੱਚਾ ਤੇ ਮੇਰੀ ਪਤਨੀ ਦੋਵੇਂ ਹੀ ਦੂਰ ਹੋ ਗਏ ਹਨ ਨਾ। ਮੈਂ ਤਾਂ ਬਿਲਕੁਲ ਇਕੱਲਾ ਰਹਿ ਗਿਆ ਹਾਂ। ਮੇਰਾ ਦਿਲ ਬਹੁਤ ਉਦਾਸ ਰਹਿੰਦਾ ਹੈ। ਹਰਮੀਤ ਇੰਨੀ ਸਾਰੀ ਗੱਲ ਸੁਣਨ ਦੇ ਬਾਅਦ ਵੀ ਬਿਲਕੁਲ ਚੁੱਪ ਸੀ ਅਤੇ ਕੁਝ ਨਹੀਂ ਬੋਲ ਰਹੀ ਸੀ, ਜਦੋਂ ਕਿ ਉਸ ਦਾ ਪਤੀ ਇਸੇ ਤਰ੍ਹਾਂ ਹੀ ਉਦਾਸੀ ਨਾਲ ਗੱਲਾਂ ਕਰਦਾ ਰਿਹਾ ਤੇ ਫਿਰ ਇੱਕ ਘੰਟੇ ਦੇ ਬਾਅਦ ਉੱਠ ਕੇ ਚਲਾ ਗਿਆ। ਉਸ ਸਮੇਂ ਮੈਨੂੰ ਇਹ ਸਾਰੀ ਕਹਾਣੀ ਸਮਝ ਆਈ ਸੀ। ਇੱਕ ਮਾਂ ਦੀਆਂ ਅੱਖਾਂ ਉੱਤੇ ਮੁਹੱਲੇ ਦੇ ਮੁੰਡੇ ਦੇ ਇਸ਼ਕ ਦੀ ਪੱਟੀ ਬੰਨ੍ਹੀ ਗਈ ਸੀ, ਜਿਸ ਦੀ ਵਜ੍ਹਾ ਨਾਲ ਉਸਨੇ ਆਪਣੇ ਬੱਚੇ ਦੀ ਜਾਨ ਲੈ ਲਈ ਸੀ। ਉਸ ਨੂੰ ਆਪਣੇ ਬੱਚੇ ਤੇ ਥੋੜ੍ਹਾ ਵੀ ਤਰਸ ਨਹੀਂ ਆਇਆ ਸੀ। ਮੈਨੂੰ ਹਰਮੀਤ ਨਾਲ ਹੋਰ ਜ਼ਿਆਦਾ ਨਫ਼ਰਤ ਹੋਣ ਲੱਗੀ ਸੀ। ਮੈਂ ਸੋਚਿਆ ਕਿ ਜੇਲ੍ਹ ਵਿੱਚ ਜੋ ਕੈਦੀ ਔਰਤਾਂ ਉਸਦੇ ਨਾਲ ਜੋ ਸਲੂਕ ਕਰਦੀਆਂ ਹਨ ਉਹ ਬਿਲਕੁਲ ਠੀਕ ਹੈ ਅਤੇ ਉਹ ਹਰਮੀਤ ਨਾਲ ਠੀਕ ਕਰਦੀਆਂ ਹਨ। ਇਹ ਇਸ ਸਭ ਦੇ ਲਾਇਕ ਹੀ ਹੈ, ਜਦੋਂ ਕਿ ਜੇਲ੍ਹ ਵਿੱਚ ਇਸ ਸਭ ਦੀ ਇਜਾਜ਼ਤ ਨਹੀਂ ਹੁੰਦੀ। ਸਾਡੀ ਡਿਊਟੀ ਇਹੀ ਹੁੰਦੀ ਹੈ ਕਿ ਜੇਕਰ ਜੇਲ੍ਹ ਵਿੱਚ ਕਿਸੇ ਤਰ੍ਹਾਂ ਦੀ ਬਦਤਮੀਜ਼ੀ ਕਿਸੇ ਦੇ ਨਾਲ ਹੋ ਰਹੀ ਹੈ ਤਾਂ ਉਸ ਨੂੰ ਰੋਕਿਆ ਜਾਵੇ, ਕੈਦੀਆਂ ਨੂੰ ਆਪਸ ਵਿੱਚ ਲੜਨ ਨਾ ਦਿੱਤਾ ਜਾਵੇ। ਪਰ ਹੁਣ ਮੈਂ ਹਰਮੀਤ ਦੇ ਮਾਮਲੇ ਵਿੱਚ ਬਿਲਕੁਲ ਚੁੱਪ ਹੋ ਗਈ ਸੀ। ਦੋ ਤਿੰਨ ਵਾਰ ਮੇਰੇ ਹੀ ਸਾਹਮਣੇ ਹਰਮੀਤ ਨਾਲ ਕੈਦੀ ਔਰਤਾਂ ਲੜਨ ਲੱਗਦੀਆਂ ਸਨ, ਪਰ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਇੱਕ ਦੋ ਔਰਤਾਂ ਨੇ ਤਾਂ ਹਰਮੀਤ ਦੀ ਹਾਲਤ ਵੀ ਖਰਾਬ ਕਰ ਦਿੱਤੀ ਸੀ, ਪਰ ਮੈਂ ਦੇਖਦੀ ਰਹਿੰਦੀ ਸੀ ਅਤੇ ਖੜੀ ਰਹਿੰਦੀ ਸੀ। ਇਹ ਸਭ ਕੁਝ ਦੇਖ ਕੇ ਮੈਨੂੰ ਵੀ ਸਕੂਨ ਮਿਲਦਾ ਸੀ। ਖੈਰ, ਬਹੁਤ ਦਿਨ ਲੰਘ ਗਏ ਸਨ। ਹਰਮੀਤ ਵੀ ਥੱਕ ਚੁੱਕੀ ਸੀ, ਚੁੱਪ ਰਹਿੰਦੀ ਸੀ। ਇੱਕ ਦਿਨ ਹਰਮੀਤ ਨਾਲ ਮੁਲਾਕਾਤ ਕਰਨ ਲਈ ਇੱਕ ਵੱਡੀ ਉਮਰ ਦੀ ਔਰਤ ਆਈ ਸੀ। ਮੈਂ ਬਹੁਤ ਹੈਰਾਨ ਹੋਈ ਸੀ ਕਿ ਹੁਣ ਉਸ ਨੂੰ ਮਿਲਣ ਕੌਣ ਆਇਆ ਹੈ, ਕਿਉਂਕਿ ਉਸ ਨੂੰ ਕੈਦ ਹੋਏ ਇੱਕ ਮਹੀਨਾ ਹੋ ਗਿਆ ਸੀ, ਪਰ ਸਿਰਫ ਇੱਕ ਵਾਰ ਉਸ ਦਾ ਪਤੀ ਹੀ ਉਸ ਨੂੰ ਮਿਲਣ ਆਇਆ ਸੀ। ਉਸ ਦੇ ਬਾਅਦ ਕੋਈ ਵੀ ਉਸ ਨੂੰ ਮਿਲਣ ਨਹੀਂ ਆਇਆ ਸੀ। ਫਿਰ ਮੈਨੂੰ ਪਤਾ ਚੱਲਿਆ ਕਿ ਅੱਜ ਹਰਮੀਤ ਦੀ ਮਾਂ ਉਸ ਨੂੰ ਮਿਲਣ ਲਈ ਆਈ ਹੈ। ਮੈਂ ਇਹ ਸੋਚਣ ਲੱਗੀ ਕਿ ਅੱਜ ਤੋਂ ਪਹਿਲਾਂ ਉਸ ਦੀ ਮਾਂ ਕਿੱਥੇ ਸੀ, ਉਹ ਆਪਣੀ ਕੁੜੀ ਨੂੰ ਮਿਲਣ ਕਿਉਂ ਨਹੀਂ ਆਈ। ਖੈਰ, ਹਰਮੀਤ ਦੀ ਮਾਂ ਆਪਣੀ ਕੁੜੀ ਨਾਲ ਮੁਲਾਕਾਤ ਕਰਕੇ ਵਾਪਸ ਜਾਣ ਲੱਗੀ ਤਾਂ ਮੈਨੂੰ ਦੇਖ ਕੇ ਰੁਕ ਗਈ। ਕਹਿਣ ਲੱਗੀ, ਮੇਰੀ ਕੁੜੀ ਦਾ ਖਿਆਲ ਰੱਖਿਆ ਕਰੋ, ਬਹੁਤ ਮਾਸੂਮ ਹੈ, ਉਸ ਦੇ ਨਾਲ ਬਹੁਤ ਗਲਤ ਹੋਇਆ ਹੈ। ਜੇਲ੍ਹ ਵਿੱਚ ਕੈਦੀ ਔਰਤਾਂ ਵੀ ਉਸ ਨੂੰ ਮਾਰਦੀਆਂ ਹਨ। ਇਸ ਵਿਚਾਰੀ ਦੀ ਤਾਂ ਕੋਈ ਜ਼ਿੰਦਗੀ ਹੀ ਨਹੀਂ ਰਹੀ। ਤੂੰ ਮੇਰੀ ਬੱਚੀ ਦੀ ਹਿਫਾਜ਼ਤ ਕਰਨਾ, ਮੈਂ ਵਾਹਿਗੁਰੂ ਨੂੰ ਤੇਰੇ ਲਈ ਅਰਦਾਸ ਕਰੂੰਗੀ। ਮੈਂ ਮੱਥੇ ਤੇ ਬਲ ਪਾ ਕੇ ਬੋਲੀ, ਜੇਕਰ ਤੇਰੀ ਬੱਚੀ ਇੰਨੀ ਮਾਸੂਮ ਹੁੰਦੀ ਤਾਂ ਆਪਣੇ ਆਸਕ ਦੇ ਪਿੱਛੇ ਆਪਣੇ ਮੁੰਡੇ ਨੂੰ ਨਾ ਮਾਰਦੀ। ਇਹ ਗੱਲ ਸੁਣ ਕੇ ਹਰਮੀਤ ਦੀ ਮੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਸਨ। ਉਹ ਕਹਿਣ ਲੱਗੀ, ਇੰਨਾ ਵੱਡਾ ਇਲਜ਼ਾਮ ਮੇਰੀ ਕੁੜੀ ਤੇ, ਉਸਦਾ ਕੋਈ ਆਸਕ ਨਹੀਂ ਹੈ ਤੇ ਉਸਨੇ ਆਪਣੇ ਬੱਚੇ ਨੂੰ ਨਹੀਂ ਮਾਰਿਆ, ਬਲਕਿ ਉਸਦੇ ਪਤੀ ਨੇ ਹੀ ਆਪਣੇ ਮੁੰਡੇ ਨੂੰ ਮਾਰਿਆ ਹੈ। ਮੈਂ ਨਾ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ, ਇੰਨੀ ਪਹਿਚਾਣ ਤਾਂ ਮੈਨੂੰ ਇਨਸਾਨ ਦੀ ਹੈ ਕਿ ਉਸਨੇ ਹੀ ਆਪਣੇ ਮੁੰਡੇ ਨੂੰ ਮਾਰਿਆ ਹੈ, ਇਹੀ ਔਰਤ ਮੁਜਰਿਮ ਹੈ। ਤਾਂ ਹਰਮੀਤ ਦੀ ਮੰਮੀ ਕਹਿਣ ਲੱਗੀ, ਮੈਂ ਆਪਣੀ ਕੁੜੀ ਲਈ ਅਦਾਲਤ ਤੱਕ ਜਾਊਂਗੀ ਤੇ ਮੈਨੂੰ ਉਮੀਦ ਹੈ ਕਿ ਅਦਾਲਤ ਵੱਲੋਂ ਉਸ ਨੂੰ ਇਨਸਾਫ ਮਿਲ ਜਾਵੇਗਾ। ਫਿਰ ਮੈਨੂੰ ਦੱਸ ਕਿ ਤੂੰ ਕੀ ਕਰੇਗੀ? ਮੇਰੀ ਬੇਕਸੂਰ ਬੱਚੀ ਜਦੋਂ ਤੱਕ ਇੱਥੇ ਹੈ ਤੂੰ ਉਸ ਦੀ ਹਿਫਾਜ਼ਤ ਕਰੇਗੀ। ਮੈਂ ਤੇਰੇ ਲਈ ਝੋਲੀਆਂ ਭਰ ਭਰ ਕੇ ਵਾਹਿਗੁਰੂ ਤੋਂ ਦੁਆਵਾਂ ਮੰਗੂਗੀ। ਮੈਂ ਬੋਲੀ, ਆਂਟੀ ਆਪਣੀ ਕੁੜੀ ਨੂੰ ਛੁਡਵਾਉਣ ਦੀ ਕੋਸ਼ਿਸ਼ ਨਾ ਕਰੋ, ਇਹ ਮੁਜਰਿਮ ਹੈ। ਮੈਨੂੰ ਤਾਂ ਯਕੀਨ ਹੈ ਕਿ ਤੂੰ ਉਸ ਨੂੰ ਬਚਾ ਕੇ ਉਸ ਦਾ ਵਿਆਹ ਉਸ ਦੇ ਆਸਕ ਨਾਲ ਕਰ ਦੇਵੇਗੀ ਤੇ ਉੱਥੋਂ ਬੱਚੇ ਪੈਦਾ ਹੋਣਗੇ ਤੇ ਉਹ ਫਿਰ ਉਹਨਾਂ ਨੂੰ ਵੀ ਮਾਰ ਦੇਵੇਗੀ। ਸਾਰਾ ਗੁਨਾਹ ਤੇਰੇ ਸਿਰ ਤੇ ਹੀ ਚੜ੍ਹੇਗਾ। ਹਰਮੀਤ ਦੀ ਮੰਮੀ ਨੇ ਬਹੁਤ ਸਕੂਨ ਦੀਆਂ ਨਜ਼ਰਾਂ ਨਾਲ ਮੈਨੂੰ ਦੇਖਿਆ ਤੇ ਬੋਲੀ, ਤੂੰ ਰੱਬ ਨਹੀਂ ਹੈ, ਤੂੰ ਇੱਕ ਲੇਡੀ ਕਾਂਸਟੇਬਲ ਹੈ, ਜੋ ਤੇਰੀ ਡਿਊਟੀ ਹੈ ਉਸ ਨੂੰ ਚੰਗੀ ਤਰ੍ਹਾਂ ਨਾਲ ਨਿਭਾ। ਤੇਰਾ ਕੋਈ ਜਾਤੀ ਮਾਮਲਾ ਤਾਂ ਨਹੀਂ, ਕਿਉਂ ਕਿਸੇ ਨਾਲ ਬੁਰਾ ਸਲੂਕ ਕਰ ਰਹੀ ਹੈ? ਇੰਨਾ ਕਹਿ ਕੇ ਉਹ ਚਲੀ ਗਈ, ਜਦੋਂ ਕਿ ਮੈਨੂੰ ਗਹਿਰੀ ਸੋਚ ਵਿੱਚ ਪਾ ਕੇ ਚਲੀ ਗਈ ਸੀ। ਉਸ ਦੀ ਗੱਲ ਤਾਂ ਸੱਚ ਹੀ ਸੀ, ਮੈਨੂੰ ਆਪਣੀ ਡਿਊਟੀ ਤੇ ਧਿਆਨ ਦੇਣਾ ਚਾਹੀਦਾ ਸੀ। ਮੈਨੂੰ ਕਿਸੇ ਕੈਦੀ ਦੇ ਜਾਤੀ ਮਾਮਲੇ ਤੋਂ ਕੀ ਲੈਣਾ ਸੀ? ਅਤੇ ਫਿਰ ਜੇ ਹਰਮੀਤ ਦੀ ਮੰਮੀ ਸੱਚ ਕਹਿ ਰਹੀ ਸੀ ਤਾਂ ਫਿਰ ਮੈਂ ਕੀ ਕਰਾਂਗੀ? ਮੇਰੇ ਦਿਲ ਵਿੱਚ ਹੁਣ ਹਰਮੀਤ ਲਈ ਥੋੜੀ ਹਮਦਰਦੀ ਪੈਦਾ ਹੋ ਗਈ ਸੀ ਕਿ ਕੀ ਪਤਾ ਹਰਮੀਤ ਸੱਚ ਵਿੱਚ ਬੇਕਸੂਰ ਹੋਵੇ। ਜੇਕਰ ਕੋਈ ਕੈਦੀ ਔਰਤ ਹਰਮੀਤ ਨਾਲ ਬਦਤਮੀਜ਼ੀ ਕਰਦੀ ਤਾਂ ਮੈਂ ਜਲਦੀ ਨਾਲ ਉਸ ਨੂੰ ਰੋਕ ਦਿਆ ਕਰਦੀ ਸੀ ਅਤੇ ਇਹੀ ਕਹਿੰਦੀ ਸੀ ਕਿ ਉਸ ਨਾਲ ਅਜਿਹਾ ਸਲੂਕ ਨਾ ਕਰੋ। ਹੁਣ ਉਸ ਤੇ ਕੋਈ ਹੱਥ ਵੀ ਨਹੀਂ ਚੁੱਕਦਾ ਸੀ। ਮੈਂ ਦੇਖਿਆ ਸੀ ਕਿ ਹਰਮੀਤ ਹਰ ਸਮੇਂ ਉਦਾਸ ਤੇ ਪਰੇਸ਼ਾਨ ਜਿਹੀ ਰਹਿੰਦੀ ਸੀ। ਸ਼ਾਇਦ ਉਸ ਨੂੰ ਆਪਣੇ ਬੱਚੇ ਦੀ ਜਾਨ ਲੈਣ ਦਾ ਦੁੱਖ ਹੋ ਰਿਹਾ ਸੀ। ਫਿਰ ਥੋੜੇ ਦਿਨ ਲੰਘੇ ਤਾਂ ਇੱਕ ਮੁੰਡਾ ਹਰਮੀਤ ਨੂੰ ਮਿਲਣ ਆਇਆ ਸੀ। ਮੈਂ ਪੁੱਛਿਆ ਕਿ ਤੇਰਾ ਨਾਂ ਕੀ ਹੈ? ਤਾਂ ਉਹ ਕਹਿਣ ਲੱਗਿਆ, ਅਤੁਲ ਹੈ।
ਇਹ ਗੱਲ ਸੁਣ ਕੇ ਮੇਰੇ ਕੰਨ ਖੜੇ ਹੋ ਗਏ ਸੀ। ਯਕੀਨਨ ਉਹ ਹਰਮੀਤ ਦਾ ਆਸ਼ਕ ਹੀ ਸੀ। ਮੈਂ ਉਹਨਾਂ ਦੋਵਾਂ ਦੀ ਮੁਲਾਕਾਤ ਕਰਵਾ ਦਿੱਤੀ। ਇਸ ਵਾਰ ਵੀ ਮੈਂ ਕੋਲ ਹੀ ਖੜੀ ਸੀ। ਮੈਨੂੰ ਵੱਡਾ ਸ਼ੱਕ ਸੀ ਕਿ ਆਖਰ ਇਹ ਕੀ ਗੱਲਾਂ ਕਰਦੇ ਹਨ, ਤਾਂ ਇਸ ਲਈ ਮੈਂ ਜਾਣਬੁੱਝ ਕੇ ਉਹਨਾਂ ਦੇ ਆਲੇ ਦੁਆਲੇ ਚੱਕਰ ਲਗਾਉਂਦੀ ਰਹੀ। ਅਤੁਲ ਬਾਰ-ਬਾਰ ਇਹੀ ਕਹਿ ਰਿਹਾ ਸੀ ਕਿ ਹਰਮੀਤ, ਤੂੰ ਆਪਣੇ ਬੱਚੇ ਦੀ ਜਾਨ ਲੈ ਕੇ ਚੰਗਾ ਨਹੀਂ ਕੀਤਾ। ਤੂੰ ਮੈਨੂੰ ਪਸੰਦ ਕਰਦੀ ਸੀ ਤਾਂ ਠੀਕ ਹੈ, ਮੈਨੂੰ ਵੀ ਤੂੰ ਚੰਗੀ ਲੱਗਦੀ ਸੀ, ਪਰ ਇਸ ਦਾ ਇਹ ਮਤਲਬ ਤਾਂ ਨਹੀਂ ਸੀ ਕਿ ਤੂੰ ਆਪਣੇ ਬੱਚੇ ਦੀ ਜਾਨ ਲੈ ਲੈਂਦੀ। ਤੂੰ ਆਪਣੇ ਪਤੀ ਤੋਂ ਵੀ ਤਲਾਕ ਲੈ ਸਕਦੀ ਸੀ ਨਾ। ਹੁਣ ਜੇਕਰ ਤੂੰ ਜੇਲ੍ਹ ਤੋਂ ਛੁੱਟ ਵੀ ਗਈ ਤਾਂ ਮੈਂ ਤੈਨੂੰ ਅਪਣਾਊਂਗਾ ਨਹੀਂ। ਇੰਨਾ ਕਹਿ ਕੇ ਅਤੁਲ ਚਲਾ ਗਿਆ ਸੀ ਤੇ ਹਰਮੀਤ ਬੁੱਤ ਬਣੀ ਬਸ ਕੰਧਾਂ ਵੱਲ ਦੇਖਦੀ ਰਹਿ ਗਈ ਸੀ। ਉਸ ਸਮੇਂ ਮੈਂ ਅੱਗੇ ਆਈ ਤੇ ਬੋਲੀ ਕਿ ਦੇਖ ਲਿਆ, ਇਹ ਦੁਨੀਆ ਦੇ ਰਿਸ਼ਤੇ ਅਜਿਹੇ ਹੀ ਹੁੰਦੇ ਹਨ, ਕੋਈ ਕਿਸੇ ਦਾ ਨਹੀਂ ਹੁੰਦਾ। ਤੂੰ ਬਿਨਾਂ ਵਜ੍ਹਾ ਆਪਣੇ ਬੱਚੇ ਦੀ ਜਾਨ ਲੈ ਲਈ ਹੈ। ਤਾਂ ਉਹ ਬਸ ਮੈਨੂੰ ਦੇਖਦੀ ਰਹਿ ਗਈ। ਉਸਨੇ ਅੱਜ ਵੀ ਮੈਨੂੰ ਕੁਝ ਨਹੀਂ ਕਿਹਾ ਸੀ। ਹੁਣ ਮੈਂ ਹਰਮੀਤ ਦੀ ਕਹਾਣੀ ਜਾਣਨਾ ਚਾਹੁੰਦੀ ਸੀ। ਮੈਨੂੰ ਸ਼ੱਕ ਹੋਣ ਲੱਗਿਆ ਸੀ, ਤਾਂ ਅੱਜ ਮੈਂ ਹਿੰਮਤ ਕਰਕੇ ਹਰਮੀਤ ਨੂੰ ਪੁੱਛ ਹੀ ਲਿਆ ਕਿ ਉਸਦੇ ਦਿਲ ਵਿੱਚ ਕੀ ਆਇਆ ਸੀ ਜੋ ਉਸਨੇ ਆਪਣੇ ਬੱਚੇ ਦੀ ਹੀ ਜਾਨ ਲੈ ਲਈ। ਕੀ ਅਤੁਲ ਦਾ ਪਿਆਰ ਮਾਂ ਦੀ ਮਮਤਾ ਤੋਂ ਵੱਡਾ ਹੋ ਗਿਆ ਸੀ? ਕੋਈ ਵੀ ਮਾਤਾ ਆਪਣੇ ਮੁੰਡੇ ਦੇ ਬਗੈਰ ਨਹੀਂ ਰਹਿ ਸਕਦੀ, ਤਾਂ ਫਿਰ ਉਸਦੇ ਅੰਦਰ ਇੰਨਾ ਹੌਸਲਾ ਕਿੱਥੋਂ ਆਇਆ ਸੀ? ਹਰਮੀਤ ਦੀ ਕਹਾਣੀ ਜਾਣਨ ਲਈ ਜ਼ਰੂਰੀ ਸੀ ਕਿ ਮੈਂ ਉਸਦੇ ਨਾਲ ਦੋਸਤੀ ਕਰ ਲੈਂਦੀ। ਇਸ ਲਈ ਹੁਣ ਮੈਂ ਉਸ ਤੇ ਗੁੱਸਾ ਨਹੀਂ ਕਰਦੀ ਸੀ ਤੇ ਹੁਣ ਉਸ ਤੇ ਹੋਰ ਵੀ ਧਿਆਨ ਦਿਆ ਕਰਦੀ ਸੀ। ਮੈਂ ਉਸ ਨੂੰ ਪਿਆਰ ਨਾਲ ਖਾਣਾ ਖਾਣ ਲਈ ਕਹਿੰਦੀ, ਕਿਉਂਕਿ ਉਹ ਖਾਣਾ ਬਹੁਤ ਘੱਟ ਖਾਣ ਲੱਗੀ ਸੀ। ਉਹ ਹੱਡੀਆਂ ਦਾ ਢਾਂਚਾ ਬਣ ਚੁੱਕੀ ਸੀ। ਦਿਨ ਭਰ ਵਿੱਚ ਬਸ ਚਾਰ ਪੰਜ ਨਿਵਾਲੇ ਤੋਂ ਜ਼ਿਆਦਾ ਨਹੀਂ ਖਾ ਰਹੀ ਸੀ। ਮੈਂ ਉਸ ਨੂੰ ਇਹੀ ਕਹਿੰਦੀ ਕਿ ਜੇਕਰ ਤੂੰ ਬੇਕਸੂਰ ਵੀ ਹੋਵੇ ਤਾਂ ਵੀ ਤੂੰ ਇਸ ਤਰ੍ਹਾਂ ਹੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਰਹੇਗੀ, ਜੇ ਤੂੰ ਦੁਨੀਆ ਵਾਲਿਆਂ ਨੂੰ ਨਹੀਂ ਦੱਸੇਗੀ ਕਿ ਤੂੰ ਬੇਕਸੂਰ ਹੈ। ਹਰਮੀਤ ਇਹ ਸਭ ਸੁਣਦੀ ਰਹਿੰਦੀ ਸੀ ਤੇ ਇਸੇ ਤਰ੍ਹਾਂ ਹੌਲੀ-ਹੌਲੀ ਇੱਕ ਦਿਨ ਉਹ ਫਟ ਪਈ ਸੀ। ਉਹ ਕਹਿਣ ਲੱਗੀ ਕਿ ਮੈਂ ਜਿੰਦਾ ਨਹੀਂ ਰਹਿਣਾ ਚਾਹੁੰਦੀ, ਮੈਨੂੰ ਲਾਹਨਤ ਹੈ ਅਜਿਹੀ ਜ਼ਿੰਦਗੀ ਤੇ, ਮੈਂ ਮਰ ਜਾਣਾ ਚਾਹੁੰਦੀ ਹਾਂ, ਮੈਨੂੰ ਇਹ ਦੁਨੀਆ ਚੰਗੀ ਨਹੀਂ ਲੱਗਦੀ। ਤਾਂ ਹੁਣ ਮੈਨੂੰ ਮਹਿਸੂਸ ਹੋਇਆ ਕਿ ਹਰਮੀਤ ਦੇ ਚੁੱਪ ਰਹਿਣ ਦੇ ਪਿੱਛੇ ਇਹੀ ਵਜ੍ਹਾ ਸੀ, ਪਰ ਹੁਣ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਸੀ। ਗੱਲ ਇਹ ਹੈ ਕਿ ਇਨਸਾਨ ਜੇ ਆਪਣੇ ਪਿਆਰ ਦੇ ਜਾਲ ਵਿੱਚ ਫਸ ਕੇ ਜੇਕਰ ਆਪਣੇ ਬੱਚੇ ਨੂੰ ਨੁਕਸਾਨ ਪਹੁੰਚਾ ਵੀ ਦੇਵੇ ਤਾਂ ਉਹ ਬਾਅਦ ਵਿੱਚ ਇਹ ਸਭ ਸੋਚ ਕੇ ਹੀ ਪਾਗਲ ਹੋ ਜਾਵੇ ਕਿ ਉਸਨੇ ਆਪਣੇ ਬੱਚੇ ਦੀ ਜਾਨ ਲਈ। ਪਰ ਹੁਣ ਉਸ ਨੂੰ ਯਾਦ ਕਰਦੀ ਸੀ, ਸ਼ਾਇਦ ਉਸ ਨੂੰ ਆਪਣੇ ਬੱਚੇ ਦੇ ਕਤਲ ਕਰਨ ਦਾ ਸਦਮਾ ਹੋ ਗਿਆ ਸੀ। ਉਹ ਮਰ ਜਾਣਾ ਚਾਹੁੰਦੀ ਸੀ, ਉਹ ਜਿਉਂਦਾ ਨਹੀਂ ਰਹਿਣਾ ਚਾਹੁੰਦੀ ਸੀ। ਉਸਦੀ ਮੰਮੀ ਨੇ ਕਿਹਾ ਸੀ ਕਿ ਮੈਂ ਅਦਾਲਤ ਵਿੱਚ ਤੇਰਾ ਕੇਸ ਲੈ ਕੇ ਜਾਊਂਗੀ, ਪਰ ਹਰਮੀਤ ਨੇ ਆਪਣੀ ਮੰਮੀ ਨੂੰ ਆਪਣੇ ਸਿਰ ਦੀ ਕਸਮ ਦੇ ਦਿੱਤੀ ਅਤੇ ਕਿਹਾ ਸੀ ਕਿ ਤੁਸੀਂ ਮੈਨੂੰ ਸਜ਼ਾ ਕੱਟ ਲੈਣ ਦਿਓ, ਮੈਂ ਬਹੁਤ ਬੁਰੀ ਹਾਂ, ਮਰ ਜਾਣਾ ਚਾਹੁੰਦੀ ਹਾਂ। ਪਰ ਫਿਰ ਵੀ ਉਸਦੀ ਮੰਮੀ ਨੇ ਆਪਣੀ ਕੁੜੀ ਦੇ ਬਚਾਅ ਲਈ ਅਦਾਲਤ ਵਿੱਚ ਫਾਈਲ ਲਗਾ ਦਿੱਤੀ ਸੀ। ਹੁਣ ਅਦਾਲਤ ਵਿੱਚ ਉਸਦੀ ਸੁਣਵਾਈ ਹੋਣੀ ਸੀ। ਪਹਿਲੀ ਸੁਣਵਾਈ ਤੇ ਮੈਂ ਉਸਦੇ ਨਾਲ ਨਹੀਂ ਗਈ ਸੀ, ਕਿਉਂਕਿ ਦੂਜੀ ਲੇਡੀ ਕਾਂਸਟੇਬਲ ਚਲੀ ਗਈ ਸੀ। ਜਦੋਂ ਹਰਮੀਤ ਵਾਪਸ ਆਈ ਤਾਂ ਮੈਂ ਉਸ ਨੂੰ ਪੁੱਛਿਆ ਕਿ ਤੂੰ ਜੱਜ ਨੂੰ ਕੀ ਕਿਹਾ? ਹਰਮੀਤ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲੀ, ਮੈਂ ਅਦਾਲਤ ਦੇ ਸਾਹਮਣੇ ਆਪਣਾ ਜ਼ੁਲਮ ਕਬੂਲ ਕਰ ਲਿਆ ਤੇ ਉਹਨਾਂ ਨੂੰ ਕਿਹਾ ਕਿ ਮੇਰੀ ਸਜ਼ਾ ਫਾਂਸੀ ਤੋਂ ਘੱਟ ਨਹੀਂ ਹੋਣੀ ਚਾਹੀਦੀ। ਉਸ ਦੀ ਗੱਲ ਸੁਣ ਕੇ ਮੈਂ ਇੱਕਦਮ ਨਾਲ ਹੈਰਾਨ ਰਹਿ ਗਈ ਸੀ। ਮੈਂ ਬੋਲੀ ਕਿ ਇਸ ਦੇ ਪਿੱਛੇ ਕੀ ਵਜ੍ਹਾ ਹੈ? ਤਾਂ ਕਹਿਣ ਲੱਗੀ, ਜਦੋਂ ਮੇਰਾ ਬੱਚਾ ਪੁਨੀਤ ਹੀ ਜਿਉਂਦਾ ਨਹੀਂ ਹੈ ਤਾਂ ਮੈਂ ਜੀ ਕੇ ਕੀ ਕਰਨਾ ਹੈ? ਤਾਂ ਮੈਂ ਬੋਲੀ, ਤੂੰ ਪੁਨੀਤ ਦਾ ਕਤਲ ਕਿਉਂ ਕੀਤਾ? ਤੂੰ ਉਸ ਨੂੰ ਨਾ ਮਾਰਦੀ। ਹਰਮੀਤ ਕਹਿਣ ਲੱਗੀ, ਹਾਂ, ਮੈਨੂੰ ਪੁਨੀਤ ਦਾ ਕਤਲ ਨਹੀਂ ਕਰਨਾ ਚਾਹੀਦਾ ਸੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਉਹ ਇਸੇ ਤਰ੍ਹਾਂ ਹੀ ਗੱਲਾਂ ਕਰ ਰਹੀ ਸੀ। ਹੁਣ ਉਹ ਖੁੱਲ੍ਹ ਕੇ ਆਪਣੇ ਦੁੱਖ ਦਾ ਹੀ ਇਜ਼ਹਾਰ ਕਰਨ ਲੱਗੀ ਸੀ। ਮੇਰੇ ਨਾਲ ਗੱਲ ਵੀ ਕਰ ਲਿਆ ਕਰਦੀ ਸੀ। ਮੈਨੂੰ ਇੱਕ ਦਿਨ ਕਹਿਣ ਲੱਗੀ, ਮੇਰਾ ਪੁਨੀਤ ਹੁਣ ਵੱਡਾ ਹੋ ਗਿਆ ਸੀ, ਮੈਨੂੰ ਪਹਿਚਾਨਣ ਲੱਗਿਆ ਸੀ, ਹੁਣ ਮੇਰੇ ਵੱਲ ਦੇਖ ਕੇ ਹੱਸਣ ਲੱਗਿਆ ਸੀ ਤੇ ਮੈਨੂੰ ਆਪਣੇ ਹੱਥਾਂ ਨਾਲ ਇਸ਼ਾਰਾ ਕਰਕੇ ਆਪਣੇ ਕੋਲ ਬੁਲਾਉਂਦਾ ਸੀ। ਜਦੋਂ ਮੈਂ ਕੰਮ ਕਰਕੇ ਵਾਪਸ ਆਉਂਦੀ ਤਾਂ ਉਹ ਮੇਰੇ ਵੱਲ ਦੇਖ ਕੇ ਮਚਲ ਜਾਂਦਾ ਸੀ ਅਤੇ ਕਹਿੰਦਾ ਸੀ, ਮੈਨੂੰ ਚੁੱਕ ਲਓ। ਪਰ ਮੇਰੀ ਮਜਬੂਰੀ ਸੀ, ਮੈਂ ਉਸ ਨੂੰ ਚੁੱਕ ਨਹੀਂ ਪਾਉਂਦੀ ਸੀ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ। ਮੈਂ ਬੋਲੀ, ਤੇਰੀ ਅਜਿਹੀ ਕੀ ਮਜਬੂਰੀ ਸੀ ਕਿ ਤੂੰ ਆਪਣੇ ਬੱਚੇ ਨੂੰ ਵੀ ਨਹੀਂ ਚੁੱਕ ਸਕਦੀ ਸੀ? ਉਸ ਸਮੇਂ ਮੈਂ ਹਰਮੀਤ ਦਾ ਚਿਹਰਾ ਦਰਦ ਵਿੱਚ ਦੇਖਿਆ ਸੀ। ਉਸਨੇ ਜਲਦੀ ਨਾਲ ਆਪਣੇ ਹੰਝੂ ਸਾਫ਼ ਕੀਤੇ ਤੇ ਲੇਟ ਗਈ ਤੇ ਕਹਿਣ ਲੱਗੀ, ਮੈਨੂੰ ਨੀਂਦ ਆ ਰਹੀ ਹੈ, ਤੁਸੀਂ ਇੱਥੋਂ ਜਾਓ। ਮੈਨੂੰ ਲੱਗਣ ਲੱਗਿਆ ਸੀ ਸ਼ਾਇਦ ਹਰਮੀਤ ਕਤਲ ਕਰਨ ਤੋਂ ਪਹਿਲਾਂ ਆਪਣੇ ਬੱਚੇ ਤੇ ਜ਼ੁਲਮ ਕਰਦੀ ਰਹਿੰਦੀ ਸੀ, ਮਤਲਬ ਉਸ ਨੂੰ ਚੁੱਕਦੀ ਨਹੀਂ ਸੀ। ਹੋ ਸਕਦਾ ਹੈ ਉਸ ਨੂੰ ਦੁੱਧ ਦੇ ਲਈ ਵੀ ਤਰਸਾਉਂਦੀ ਹੋਵੇ। ਕੀ ਮਜਬੂਰੀ ਸੀ ਕਿ ਤੂੰ ਆਪਣੇ ਮੁੰਡੇ ਨੂੰ ਹੀ ਨਹੀਂ ਚੁੱਕ ਸਕਦੀ ਸੀ? ਉਸ ਸਮੇਂ ਮੈਂ ਹਰਮੀਤ ਦਾ ਚਿਹਰਾ ਜਰਦ ਹੁੰਦੇ ਦੇਖਿਆ ਸੀ। ਖੈਰ, ਹੁਣ ਮੈਨੂੰ ਦਿਨੋਂ ਦਿਨ ਫਿਰ ਤੋਂ ਹਰਮੀਤ ਦੇ ਨਾਲ ਨਫ਼ਰਤ ਹੁੰਦੀ ਜਾ ਰਹੀ ਸੀ, ਪਰ ਮੈਂ ਫਿਰ ਵੀ ਉਸ ਦੇ ਨਾਲ ਚੰਗੀ ਸੀ ਕਿਉਂਕਿ ਮੈਂ ਉਸ ਦਾ ਰਾਜ਼ ਜਾਣਨਾ ਚਾਹੁੰਦੀ ਸੀ। ਤੇ ਫਿਰ ਇਹ ਵੀ ਤਾਂ ਸੀ ਨਾ ਕਿ ਮੈਨੂੰ ਆਪਣੀ ਡਿਊਟੀ ਨੂੰ ਨਿਭਾਉਣਾ ਸੀ, ਮੈਂ ਉਸ ਦੇ ਨਾਲ ਗਲਤ ਨਹੀਂ ਕਰ ਸਕਦੀ ਸੀ। ਉਹ ਆਪਣਾ ਜ਼ੁਲਮ ਕਬੂਲ ਕਰਨ ਤੋਂ ਬਾਅਦ ਇਹ ਕੇਸ ਅਦਾਲਤ ਨੇ ਖਾਰਿਜ ਕਰ ਦਿੱਤਾ ਸੀ ਤੇ ਹਰਮੀਤ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਜਿਸ ਦਿਨ ਹਰਮੀਤ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਉਹ ਬਹੁਤ ਖੁਸ਼ ਸੀ। ਮੈਂ ਉਸ ਦੀ ਖੁਸ਼ੀ ਦੀ ਵਜ੍ਹਾ ਪੁੱਛੀ ਤਾਂ ਕਹਿਣ ਲੱਗੀ ਕਿ ਹੁਣ ਮੈਂ ਆਪਣੇ ਮੁੰਡੇ ਦੇ ਕੋਲ ਚਲੀ ਜਾਊਂਗੀ ਅਤੇ ਹਮੇਸ਼ਾ ਹਮੇਸ਼ਾ ਉਸ ਦੇ ਨਾਲ ਰਹੂੰਗੀ। ਹੁਣ ਤਾਂ ਮੈਂ ਉਸ ਨੂੰ ਚੁੱਕ ਵੀ ਲਿਆ ਕਰੂੰਗੀ, ਮੈਂ ਉਸ ਦੇ ਖੂਬ ਨਖਰੇ ਉਠਾਇਆ ਕਰੂੰਗੀ। ਤਾਂ ਮੈਂ ਬੋਲੀ, ਇਸ ਦੁਨੀਆ ਵਿੱਚ ਤੈਨੂੰ ਅਤੁਲ ਦੇ ਪਿਆਰ ਨੇ ਇਸ ਤਰ੍ਹਾਂ ਅੰਨ੍ਹਾ ਕਰ ਦਿੱਤਾ ਸੀ ਕਿ ਤੂੰ ਆਪਣੇ ਬੱਚੇ ਦਾ ਹੀ ਖਿਆਲ ਨਹੀਂ ਰੱਖ ਪਾਈ। ਤੈਨੂੰ ਕੀ ਲੱਗਦਾ ਹੈ ਇੰਨਾ ਪਾਪ ਕਰਨ ਦੇ ਬਾਅਦ ਵੀ ਵਾਹਿਗੁਰੂ ਤੁਹਾਨੂੰ ਦੋਵਾਂ ਨੂੰ ਮਿਲਾ ਦੇਵੇਗਾ? ਤਾਂ ਉਹ ਮੋਢੇ ਚੁੱਕਦੇ ਹੋਏ ਕਹਿਣ ਲੱਗੀ ਕਿ ਮੈਨੂੰ ਪਤਾ ਹੈ ਕਿ ਅੱਗੇ ਮੇਰੇ ਨਾਲ ਕੀ ਹੋਵੇਗਾ, ਪਰ ਮੇਰੀ ਇਹੀ ਅਰਦਾਸ ਹੈ ਕਿ ਅਗਲੇ ਜਨਮ ਵਿੱਚ ਮੇਰਾ ਮੁੰਡਾ ਮੈਨੂੰ ਮਿਲ ਜਾਵੇ। ਖੈਰ, ਹਰਮੀਤ ਨੂੰ ਹਾਈ ਕੋਰਟ ਨੇ ਸਜ਼ਾਏ ਮੌਤ ਸੁਣਾ ਦਿੱਤੀ ਸੀ, ਤਾਂ ਉਸ ਦੇ ਬਾਅਦ ਹਰਮੀਤ ਦੀ ਮਾਂ ਨੇ ਸੁਪਰੀਮ ਕੋਰਟ ਵਿੱਚ ਉਸ ਦੀ ਅਰਜ਼ੀ ਲਗਾ ਦਿੱਤੀ। ਇਸ ਗੱਲ ਤੇ ਹਰਮੀਤ ਅੱਗ ਬਬੂਲਾ ਹੋ ਗਈ ਸੀ। ਜਦੋਂ ਉਸ ਦੀ ਮੰਮੀ ਉਸ ਨੂੰ ਮਿਲਣ ਆਈ ਤਾਂ ਉਹ ਆਪਣੀ ਮੰਮੀ ਨਾਲ ਲੜਨ ਝਗੜਨ ਲੱਗੀ। ਕਹਿਣ ਲੱਗੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਤੁਸੀਂ ਮੇਰੇ ਲਈ ਅਦਾਲਤ ਦਾ ਦਰਵਾਜ਼ਾ ਕਿਉਂ ਖੜਕਾਇਆ? ਮੈਂ ਜੀਣਾ ਨਹੀਂ ਚਾਹੁੰਦੀ ਹਾਂ, ਤਾਂ ਕਿ ਮੈਂ ਆਪਣੇ ਮੁੰਡੇ ਦੇ ਕੋਲ ਚਲੀ ਜਾਵਾਂ, ਤੇ ਤੁਸੀਂ ਹੋ ਕੇ ਬਹਾਨੇ ਬਹਾਨੇ ਨਾਲ ਮੇਰੀ ਸਜ਼ਾ ਮਾਫ ਕਰਵਾਉਣ ਦੇ ਚੱਕਰ ਵਿੱਚ ਹੋ। ਮੰਮੀ, ਤੁਸੀਂ ਮੈਨੂੰ ਜਾਣ ਦਿਓ, ਮੈਂ ਜਿਉਂਦਾ ਨਹੀਂ ਰਹਿਣਾ ਚਾਹੁੰਦੀ। ਹਰਮੀਤ ਦੀ ਮਾਂ ਕਹਿਣ ਲੱਗੀ ਕਿ ਤੈਨੂੰ ਮੇਰੇ ਸਰ ਦੀ ਕਸਮ, ਇਸ ਵਾਰ ਤੂੰ ਅਦਾਲਤ ਵਿੱਚ ਝੂਠ ਨਹੀਂ ਬੋਲੇਗੀ। ਤੇਰੇ ਤੇ ਜੋ ਬੀਤਿਆ ਹੈ ਤੂੰ ਉਹ ਇੱਕ ਇੱਕ ਸ਼ਬਦ ਸੱਚ ਦੱਸੇਗੀ। ਹਰਮੀਤ ਬਸ ਖਾਲੀ ਖਾਲੀ ਨਜ਼ਰਾਂ ਨਾਲ ਆਪਣੀ ਮਾਂ ਨੂੰ ਦੇਖ ਰਹੀ ਸੀ। ਖੈਰ, ਕੁਝ ਦਿਨਾਂ ਬਾਅਦ ਸੁਪਰੀਮ ਕੋਰਟ ਵਿੱਚ ਉਸ ਦੀ ਸੁਣਵਾਈ ਹੋਈ ਸੀ। ਇਸ ਵਾਰ ਹਰਮੀਤ ਦੇ ਨਾਲ ਮੇਰੀ ਡਿਊਟੀ ਲੱਗ ਗਈ ਸੀ ਤੇ ਦੂਜੀ ਲੇਡੀ ਕਾਂਸਟੇਬਲ ਵੀ ਸੀ। ਹਰਮੀਤ ਨੂੰ ਅਦਾਲਤ ਪਹੁੰਚਾ ਦਿੱਤਾ ਗਿਆ ਸੀ। ਸੁਪਰੀਮ ਕੋਰਟ ਦੇ ਜੱਜ ਨੇ ਹਰਮੀਤ ਨੂੰ ਦੇਖਿਆ ਤਾਂ ਪੂਰੇ ਨਾਂ ਨਾਲ ਬੁਲਾਇਆ। ਹਰਮੀਤ ਹੁਣ ਵੀ ਇਹੀ ਕਹਿ ਰਹੀ ਸੀ ਕਿ ਉਸਨੇ ਇਹ ਜ਼ੁਲਮ ਕੀਤਾ ਹੈ। ਜੱਜ ਨੇ ਹਰਮੀਤ ਦਾ ਮੈਡੀਕਲ ਕਰਵਾਉਣ ਦਾ ਹੁਕਮ ਦੇ ਦਿੱਤਾ। ਉਸਨੇ ਕਿਹਾ ਕਿ ਹਰਮੀਤ ਦੀ ਮੈਡੀਕਲ ਰਿਪੋਰਟ ਮੈਨੂੰ ਚਾਹੀਦੀ ਹੈ। ਅਦਾਲਤ ਨੇ ਅਗਲੀ ਤਾਰੀਖ ਦੇ ਦਿੱਤੀ ਸੀ। ਮੈਂ ਹਰਮੀਤ ਨੂੰ ਲੈ ਕੇ ਵਾਪਸ ਆ ਗਈ ਸੀ ਤੇ ਉਸ ਦਾ ਮੈਡੀਕਲ ਕਰਾਉਣ ਦੀ ਤਿਆਰੀ ਕਰਨ ਲੱਗੀ। ਮੈਂ ਹਰਮੀਤ ਨੂੰ ਪੁੱਛਿਆ ਕਿ ਆਖਰ ਅਜਿਹਾ ਕੀ ਹੋ ਸਕਦਾ ਹੈ ਕਿ ਜੱਜ ਨੂੰ ਤੇਰੀ ਮੈਡੀਕਲ ਰਿਪੋਰਟ ਕਰਾਉਣ ਦੀ ਜ਼ਰੂਰਤ ਪੈ ਗਈ ਹੈ। ਉਸ ਸਮੇਂ ਹਰਮੀਤ ਬੋਲੀ, ਮੈਨੂੰ ਪਤਾ ਹੈ ਤੇ ਮੈਂ ਨਾ ਹੀ ਆਪਣਾ ਮੈਡੀਕਲ ਕਰਵਾਉਣਾ ਚਾਹੁੰਦੀ ਹਾਂ ਤੇ ਨਾ ਹੀ ਇਹ ਚਾਹੁੰਦੀ ਹਾਂ ਕਿ ਮੈਨੂੰ ਮੇਰੀ ਸਜ਼ਾ ਦੀ ਮਾਫੀ ਮਿਲੇ। ਮੈਂ ਤਾਂ ਸਿਰਫ ਮਰ ਜਾਣਾ ਚਾਹੁੰਦੀ ਹਾਂ, ਮੈਨੂੰ ਜੀਣਾ ਚੰਗਾ ਨਹੀਂ ਲੱਗਦਾ। ਮੈਂ ਬੋਲੀ, ਤੂੰ ਜ਼ਿੰਦਗੀ ਤੋਂ ਇਸ ਤਰ੍ਹਾਂ ਕਿਉਂ ਉਦਾਸ ਹੋ ਚੁੱਕੀ ਹੈ? ਮੈਨੂੰ ਕੁਝ ਤਾਂ ਦੱਸ। ਹਰਮੀਤ ਕਹਿਣ ਲੱਗੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨੀਆਂ ਦੇਖੀਆਂ, ਮੈਂ ਬਹੁਤ ਕੁਝ ਸਹਿਣ ਕੀਤਾ, ਇਸ ਲਈ ਮੈਂ ਮਰ ਜਾਣਾ ਚਾਹੁੰਦੀ ਹਾਂ। ਮੈਂ ਕਿਹਾ ਕਿ ਸਾਡੇ ਤਾਂ ਥਾਣੇ ਵਿੱਚ ਕਈ ਅਜਿਹੇ ਕੇਸ ਆਏ ਹਨ ਜਿਸ ਵਿੱਚ ਕਾਤਲ ਵੀ ਆਪਣੀ ਸਜ਼ਾ ਦੀ ਮੁਆਫੀ ਲਈ ਤੜਫ ਰਿਹਾ ਹੁੰਦਾ ਹੈ ਤੇ ਉਹ ਚਾਹੁੰਦਾ ਹੈ ਕਿ ਉਸ ਨੂੰ ਮਾਫੀ ਮਿਲ ਜਾਵੇ, ਉਸ ਨੂੰ ਇੱਕ ਮੌਕਾ ਦੇ ਦਿੱਤਾ ਜਾਵੇ, ਫਿਰ ਤੂੰ ਕਿਉਂ ਨਹੀਂ ਜੀਣਾ ਚਾਹੁੰਦੀ? ਉਹ ਰੋਣ ਲੱਗੀ, ਬੋਲੀ, ਮੇਰੀ ਉਮਰ ਹੁਣ ਘੱਟ ਹੈ, ਮੈਂ ਇੱਥੋਂ ਛੁੱਟ ਗਈ ਤਾਂ ਸ਼ਾਇਦ ਮੇਰੇ ਮਾਪੇ ਫਿਰ ਤੋਂ ਮੇਰਾ ਵਿਆਹ ਕਰ ਦੇਣਗੇ। ਮੈਂ ਵਿਆਹ ਨਹੀਂ ਕਰਨਾ ਚਾਹੁੰਦੀ, ਮੈਨੂੰ ਮਰਦ ਜਾਤ ਤੋਂ ਸਖਤ ਨਫ਼ਰਤ ਹੈ। ਮੈਂ ਬੋਲੀ, ਚੰਗਾ, ਪਰ ਅਜਿਹਾ ਕਿਉਂ ਹੈ? ਤਾਂ ਉਹ ਕਹਿਣ ਲੱਗੀ, ਕੁਝ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ। ਮੇਰਾ ਪਤੀ ਮੁਕੇਸ਼ ਇੱਕ ਚੰਗਾ ਇਨਸਾਨ ਸੀ। ਅਸੀਂ ਦੋਵੇਂ ਇੱਕ ਦੂਜੇ ਦਾ ਖਿਆਲ ਰੱਖਿਆ ਕਰਦੇ ਸੀ। ਉਹ ਮੇਰੇ ਤੇ ਜਾਨ ਛਿੜਕਦਾ ਸੀ। ਸਭ ਕੁਝ ਚੰਗਾ ਚੰਗਾ ਚੱਲ ਰਿਹਾ ਸੀ। ਫਿਰ ਮੈਂ ਉਮੀਦ ਤੋਂ ਹੋ ਗਈ ਸੀ ਤਾਂ ਮੁਕੇਸ਼ ਮੇਰਾ ਹੋਰ ਵੀ ਧਿਆਨ ਰੱਖਣ ਲੱਗਿਆ ਸੀ। ਮੈਨੂੰ ਲੱਗਿਆ ਕਿ ਮੇਰੀ ਜ਼ਿੰਦਗੀ ਵਿੱਚ ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ। ਹੁਣ ਸਾਡੇ ਕੋਲ ਹਰ ਚੀਜ਼ ਸੀ।
ਪਰ ਫਿਰ ਸਾਡੀ ਜ਼ਿੰਦਗੀ ਵਿੱਚ ਇੱਕ ਤੀਜਾ ਆਦਮੀ ਆ ਚੁੱਕਿਆ ਸੀ, ਜਿਸ ਦੀ ਵਜ੍ਹਾ ਨਾਲ ਸਾਡਾ ਸਕੂਨ, ਚੈਨ ਸਭ ਕੁਝ ਖਰਾਬ ਹੋ ਗਿਆ ਸੀ। ਮੈਂ ਹੈਰਾਨ ਰਹਿ ਗਈ। ਮੈਨੂੰ ਲੱਗਿਆ ਸ਼ਾਇਦ ਹਰਮੀਤ ਹੁਣ ਅਤੁਲ ਦਾ ਨਾਂ ਲਵੇਗੀ, ਕਿਉਂਕਿ ਮੁਕੇਸ਼ ਤੇ ਹਰਮੀਤ ਦੀ ਜ਼ਿੰਦਗੀ ਵਿੱਚ ਅਤੁਲ ਹੀ ਤਾਂ ਆਇਆ ਸੀ ਨਾ। ਪਰ ਉਹ ਬੋਲੀ, ਸਾਡੀ ਜ਼ਿੰਦਗੀ ਵਿੱਚ ਨਿਸ਼ਾ ਆ ਗਈ ਸੀ। ਮੈਂ ਹੈਰਾਨੀ ਨਾਲ ਹਰਮੀਤ ਵੱਲ ਦੇਖਿਆ ਤਾਂ ਉਹ ਬੋਲੀ, ਹਾਂ, ਮੈਂ ਸੱਚ ਕਹਿ ਰਹੀ ਹਾਂ। ਸਾਡੇ ਗੁਆਂਢ ਵਿੱਚ ਇੱਕ ਕੁੜੀ ਆਈ ਸੀ ਜਿਸ ਦਾ ਨਾਂ ਨਿਸ਼ਾ ਸੀ। ਉਹ ਬਹੁਤ ਸੋਹਣੀ ਸੀ, ਬਹੁਤ ਪਿਆਰੀ ਸੀ। ਮੇਰੇ ਪਤੀ ਨੇ ਉਸ ਨੂੰ ਦੇਖਿਆ ਤਾਂ ਉਹ ਲੱਟੂ ਹੋ ਗਿਆ ਸੀ। ਮੈਨੂੰ ਉਸ ਬਾਰੇ ਕੁਝ ਵੀ ਪਤਾ ਨਹੀਂ ਸੀ, ਪਰ ਮੁਕੇਸ਼ ਮੈਨੂੰ ਹਰ ਰੋਜ਼ ਇਹੀ ਕਹਿੰਦਾ ਸੀ ਕਿ ਸਾਡੇ ਮੁਹੱਲੇ ਵਿੱਚ ਇੱਕ ਨਵੀਂ ਕੁੜੀ ਨਿਸ਼ਾ ਆਈ ਹੈ, ਤੂੰ ਉਸ ਨਾਲ ਮਿਲ ਜੁਲ ਲਿਆ ਕਰ, ਉਹ ਵਿਚਾਰੀ ਇਕੱਲੀ ਰਹਿੰਦੀ ਹੈ। ਤਾਂ ਮੈਂ ਆਪਣੇ ਪਤੀ ਨੂੰ ਖੁਸ਼ ਕਰਨ ਲਈ ਉਸ ਕੁੜੀ ਨੂੰ ਮਿਲਣ ਲੱਗੀ ਸੀ। ਮੇਰੀ ਤੇ ਉਸ ਦੀ ਚੰਗੀ ਖਾਸੀ ਦੋਸਤੀ ਹੋ ਗਈ ਸੀ। ਮੈਂ ਨਿਸ਼ਾ ਨੂੰ ਆਪਣੇ ਘਰ ਬੁਲਾਉਂਦੀ ਤਾਂ ਮੁਕੇਸ਼ ਬਹੁਤ ਖੁਸ਼ ਹੁੰਦਾ ਸੀ। ਮੇਰੀ ਤਬੀਅਤ ਉਹਨਾਂ ਦਿਨਾਂ ਵਿੱਚ ਖਰਾਬ ਰਹਿੰਦੀ ਸੀ। ਉਹਨਾਂ ਦਿਨਾਂ ਵਿੱਚ ਮੇਰਾ ਮੁੰਡਾ ਇਸ ਦੁਨੀਆ ਵਿੱਚ ਆਉਣ ਵਾਲਾ ਸੀ, ਤਾਂ ਮੁਕੇਸ਼ ਮੈਨੂੰ ਕਹਿੰਦਾ ਕਿ ਤੂੰ ਨਿਸ਼ਾ ਨੂੰ ਆਪਣੀ ਮਦਦ ਲਈ ਬੁਲਾ ਲਿਆ ਕਰ। ਮੈਂ ਨਿਸ਼ਾ ਨੂੰ ਹਰ ਰੋਜ਼ ਹੀ ਬੁਲਾ ਲਿਆ ਕਰਦੀ ਸੀ, ਪਰ ਮੈਨੂੰ ਕੀ ਪਤਾ ਸੀ ਕਿ ਇਹ ਔਰਤ ਮੇਰੀ ਖੁਸ਼ੀਆਂ ਦੀ ਹੀ ਕਾਤਲ ਨਿਕਲੇਗੀ। ਇਹ ਸਭ ਕੁਝ ਰਾਜ਼ ਹੀ ਰਹਿਣਾ ਸੀ। ਪਰ ਇੱਕ ਦਿਨ ਨਿਸ਼ਾ ਮੇਰੀ ਰਸੋਈ ਵਿੱਚ ਚਾਹ ਬਣਾ ਰਹੀ ਸੀ ਤੇ ਮੈਂ ਆਪਣੇ ਕਮਰੇ ਵਿੱਚ ਲੇਟੀ ਆਰਾਮ ਕਰ ਰਹੀ ਸੀ, ਤਾਂ ਮੈਨੂੰ ਖਿਆਲ ਆਇਆ ਕਿ ਮੈਨੂੰ ਵੀ ਨਿਸ਼ਾ ਕੋਲ ਚਲੇ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਕਿ ਮੈਂ ਤਾਂ ਆਰਾਮ ਕਰ ਰਹੀ ਹਾਂ ਤੇ ਉਹ ਮੇਰੇ ਘਰ ਵਿੱਚ ਕੰਮ ਕਰ ਰਹੀ ਹੈ। ਇਸ ਲਈ ਮੈਂ ਜਦੋਂ ਰਸੋਈ ਵਿੱਚ ਗਈ ਤਾਂ ਦੇਖ ਕੇ ਹੈਰਾਨ ਰਹਿ ਗਈ ਕਿ ਨਿਸ਼ਾ ਤੇ ਮੁਕੇਸ਼ ਹੱਥਾਂ ਵਿੱਚ ਹੱਥ ਫੜ ਕੇ ਗੱਲਾਂ ਕਰ ਰਹੇ ਸੀ। ਮੁਕੇਸ਼ ਨਿਸ਼ਾ ਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਬਹੁਤ ਜਲਦੀ ਅਪਣਾ ਲਵਾਂਗਾ। ਇਹ ਸਭ ਦੇਖ ਕੇ ਮੈਂ ਤਾਂ ਫਟ ਗਈ ਸੀ। ਮੈਂ ਬੋਲੀ, ਚੰਗਾ ਇਹ ਸਭ ਹੋ ਰਿਹਾ ਹੈ ਮੇਰੀ ਨੱਕ ਦੇ ਹੇਠਾਂ। ਮੈਨੂੰ ਤਾਂ ਲੱਗਿਆ ਸੀ ਕਿ ਨਿਸ਼ਾ ਤੂੰ ਮੇਰੀ ਦੋਸਤ ਹੈ, ਪਰ ਤੂੰ ਤਾਂ ਮੇਰੀ ਹੀ ਦੁਨੀਆ ਉਜਾੜ ਦਿੱਤੀ। ਮੁਕੇਸ਼, ਮੈਨੂੰ ਤੇਰੇ ਤੋਂ ਇਸ ਸਭ ਦੀ ਉਮੀਦ ਨਹੀਂ ਸੀ। ਇਹ ਸੁਣਦੇ ਹੀ ਮੁਕੇਸ਼ ਨੇ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ ਸੀ। ਪਹਿਲਾ ਦਿਨ ਸੀ ਜਦੋਂ ਉਸਨੇ ਮੇਰੇ ਤੇ ਹੱਥ ਚੁੱਕਿਆ ਸੀ। ਉਸ ਦੇ ਬਾਅਦ ਮੁਕੇਸ਼ ਨੇ ਮੈਨੂੰ ਦਿਨ ਰਾਤ ਮਾਰਨਾ ਸ਼ੁਰੂ ਕਰ ਦਿੱਤਾ। ਉਹ ਚਾਹੁੰਦਾ ਸੀ ਕਿ ਮੇਰਾ ਬੱਚਾ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਖਤਮ ਹੋ ਜਾਵੇ। ਉਹ ਮੈਨੂੰ ਇਸ ਤਰ੍ਹਾਂ ਮਾਰਦਾ ਸੀ ਕਿ ਮੇਰੀ ਰੂਹ ਤੱਕ ਕੰਬ ਜਾਂਦੀ ਸੀ। ਇੱਕ ਦਿਨ ਮੁਕੇਸ਼ ਨੇ ਮੇਰੀ ਬਾਂਹ ਤੇ ਇੰਨਾ ਮਾਰਿਆ ਸੀ, ਮੇਰੀ ਬਾਂਹ ਟੁੱਟ ਗਈ ਸੀ। ਪੰਜ ਦਿਨ ਬਾਅਦ ਮੇਰੀ ਡਿਲੀਵਰੀ ਹੋ ਗਈ ਸੀ। ਹਸਪਤਾਲ ਵਾਲਿਆਂ ਨੇ ਪੁੱਛਿਆ ਕਿ ਹੱਥ ਤੇ ਕੀ ਹੋਇਆ, ਤਾਂ ਮੁਕੇਸ਼ ਨੇ ਕਹਿ ਦਿੱਤਾ ਕਿ ਪੌੜੀਆਂ ਤੋਂ ਡਿੱਗ ਪਈ ਸੀ ਤਾਂ ਸੱਟ ਲੱਗੀ, ਜਦੋਂ ਕਿ ਅਜਿਹਾ ਨਹੀਂ ਸੀ। ਮੁਕੇਸ਼ ਨੇ ਖੁਦ ਤੋਂ ਮੇਰੀ ਬਾਂਹ ਤੋੜੀ ਸੀ। ਮੈਂ ਆਪਣੇ ਮੁੰਡੇ ਨੂੰ ਫੜਨਾ ਚਾਹੁੰਦੀ ਸੀ, ਉਸ ਨੂੰ ਗੋਦੀ ਵਿੱਚ ਚੁੱਕਣਾ ਚਾਹੁੰਦੀ ਸੀ, ਪਰ ਮੈਨੂੰ ਆਪਣੇ ਮੁੰਡੇ ਨੂੰ ਚੁੱਕਣ ਦੇ ਲਈ ਵੀ ਦੂਜੇ ਇਨਸਾਨ ਦੇ ਸਹਾਰੇ ਦੀ ਜ਼ਰੂਰਤ ਪੈਂਦੀ ਸੀ, ਕਿਉਂਕਿ ਮੇਰਾ ਹੱਥ ਤਾਂ ਕਿਸੇ ਕੰਮ ਦਾ ਨਹੀਂ ਸੀ।
ਹੁਣੇ ਉਸ ਨੂੰ ਠੀਕ ਹੋਣ ਵਿੱਚ ਕੁਝ ਮਹੀਨੇ ਹੋਰ ਲੱਗਣੇ ਸਨ। ਮੈਂ ਆਪਣੇ ਮੁੰਡੇ ਨੂੰ ਚੁੱਕਦੀ, ਉਸ ਨਾਲ ਪਿਆਰ ਕਰਦੀ ਤਾਂ ਮੇਰਾ ਦਿਲ ਖੁਸ਼ ਹੋ ਜਾਂਦਾ, ਪਰ ਬਾਂਹ ਦੀ ਵਜ੍ਹਾ ਨਾਲ ਮੇਰੇ ਤੋਂ ਇਹ ਖੁਸ਼ੀ ਵੀ ਖੋਹ ਲਈ ਗਈ ਸੀ। ਮੁਕੇਸ਼ ਸਵੇਰੇ ਸ਼ਾਮ ਮੈਨੂੰ ਇਹੀ ਕਹਿੰਦਾ ਸੀ ਕਿ ਤੂੰ ਮੈਨੂੰ ਦੂਜਾ ਵਿਆਹ ਕਰਨ ਦੀ ਇਜਾਜ਼ਤ ਦੇ ਦੇ, ਪਰ ਮੈਂ ਉਸ ਨੂੰ ਇਜਾਜ਼ਤ ਨਹੀਂ ਦਿੱਤੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇਕਰ ਮੇਰੇ ਪਤੀ ਨੇ ਦੂਜਾ ਵਿਆਹ ਕਰਾ ਲਿਆ ਤਾਂ ਮੇਰਾ ਹੋਰ ਵੀ ਬੁਰਾ ਹਾਲ ਕਰ ਦੇਵੇਗਾ। ਉਹ ਤਾਂ ਹੁਣ ਵੀ ਮੇਰਾ ਦੁਸ਼ਮਣ ਬਣਿਆ ਹੋਇਆ ਹੈ। ਜੇਕਰ ਦੂਜੀ ਪਤਨੀ ਲੈ ਆਇਆ ਤਾਂ ਮੇਰੇ ਨਾਲ ਕੀ ਸਲੂਕ ਕਰੇਗਾ? ਬਸ ਇਹ ਸਭ ਸੋਚ ਕੇ ਮੈਂ ਸਭ ਕੁਝ ਬਰਦਾਸ਼ਤ ਕਰਦੀ ਰਹੀ। ਮੈਂ ਤਾਂ ਆਪਣੀ ਮਾਂ ਨੂੰ ਵੀ ਆਪਣੇ ਪਤੀ ਦੀ ਸ਼ਿਕਾਇਤ ਨਹੀਂ ਕੀਤੀ ਸੀ। ਮੁਕੇਸ਼ ਬਹਾਨੇ ਬਹਾਨੇ ਨਾਲ ਮੈਨੂੰ ਮਾਰਦਾ ਕੁੱਟਦਾ ਰਹਿੰਦਾ ਸੀ। ਕਦੇ ਕਹਿੰਦਾ ਸੀ ਕਿ ਖਾਣੇ ਵਿੱਚ ਨੂਣ ਜ਼ਿਆਦਾ ਹੋ ਗਿਆ ਹੈ, ਤਾਂ ਕਦੇ ਕੁਝ, ਤਾਂ ਕਦੇ ਕੁਝ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ ਸੀ। ਮੈਨੂੰ ਆਪਣੇ ਬੱਚੇ ਨਾਲ ਪਿਆਰ ਸੀ। ਮੈਨੂੰ ਇਹੀ ਲੱਗਦਾ ਸੀ ਕਿ ਹੁਣ ਬਸ ਮੇਰਾ ਬੱਚਾ ਹੀ ਮੇਰੀ ਖੁਸ਼ੀਆਂ ਦਾ ਸਹਾਰਾ ਹੈ, ਉਹੀ ਮੇਰੀ ਜ਼ਿੰਦਗੀ ਹੈ। ਮੁਕੇਸ਼ ਅੱਜਕੱਲ੍ਹ ਬਹੁਤ ਗੁੱਸੇ ਵਿੱਚ ਰਹਿਣ ਲੱਗ ਪਿਆ ਸੀ। ਉਹ ਹਰ ਸਮੇਂ ਮੈਨੂੰ ਮਾਰਨ ਨੂੰ ਦੌੜਦਾ ਸੀ। ਇੱਕ ਦਿਨ ਮੁਕੇਸ਼ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਹਰਮੀਤ, ਤੂੰ ਮੇਰੇ ਦਿਲ ਤੋਂ ਉਤਰ ਗਈ ਹੈ। ਮੈਂ ਤੈਨੂੰ ਆਪਣੀ ਨਜ਼ਰ ਦੇ ਸਾਹਮਣੇ ਬਿਲਕੁਲ ਦੇਖਣਾ ਨਹੀਂ ਚਾਹੁੰਦਾ, ਪਰ ਤੈਨੂੰ ਬਸ ਆਪਣੇ ਬੱਚੇ ਦੀ ਵਜ੍ਹਾ ਨਾਲ ਬਰਦਾਸ਼ਤ ਕਰ ਰਿਹਾ ਹਾਂ, ਕਿਉਂਕਿ ਉਹ ਤੇਰੇ ਨਾਲ ਬਹੁਤ ਅਟੈਚ ਹੈ। ਮੇਰੇ ਦਿਲ ਵਿੱਚ ਖਿਆਲ ਆਇਆ ਕਿ ਕੀ ਪਤਾ ਮੁਕੇਸ਼ ਮੇਰੇ ਬੱਚੇ ਨੂੰ ਮੇਰੇ ਤੋਂ ਖੋਹ ਲਵੇ ਅਤੇ ਮੈਨੂੰ ਘਰ ਤੋਂ ਕੱਢ ਦੇਵੇ। ਇਹ ਸੋਚ ਕੇ ਮੇਰੀ ਰੂਹ ਤੱਕ ਕੰਬ ਗਈ ਸੀ। ਮੈਂ ਆਪਣੇ ਬੱਚੇ ਨੂੰ ਕਿਸੇ ਵੀ ਸੂਰਤ ਵਿੱਚ ਖੋਣਾ ਨਹੀਂ ਚਾਹੁੰਦੀ ਸੀ। ਜਦੋਂ ਤੋਂ ਮੈਨੂੰ ਮੇਰੇ ਪਤੀ ਨੇ ਧਮਕੀ ਦਿੱਤੀ ਸੀ ਤਾਂ ਮੈਂ ਸਾਰਾ ਦਿਨ ਆਪਣੇ ਬੱਚੇ ਨੂੰ ਪਿਆਰ ਕਰਦੀ ਰਹਿੰਦੀ ਸੀ। ਇਹ ਸੋਚ-ਸੋਚ ਕੇ ਰੋਂਦੀ ਰਹਿੰਦੀ ਸੀ ਕਿ ਜੇਕਰ ਮੁਕੇਸ਼ ਨੇ ਮੇਰੇ ਤੋਂ ਮੇਰੇ ਬੱਚੇ ਨੂੰ ਖੋਹ ਲਿਆ ਤਾਂ ਮੈਂ ਕੀ ਕਰਾਂਗੀ? ਉਸਦੇ ਬਗੈਰ ਤਾਂ ਮੈਂ ਸਾਹ ਵੀ ਨਹੀਂ ਲੈ ਸਕਦੀ ਸੀ, ਮੈਂ ਮਰ ਜਾਊਂਗੀ। ਖੈਰ, ਥੋੜੇ ਦਿਨ ਬਾਅਦ ਮੁਕੇਸ਼ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਮੈਂ ਅੱਜ ਨਿਸ਼ਾ ਨਾਲ ਵਿਆਹ ਕਰਨ ਜਾ ਰਿਹਾ ਹਾਂ। ਉਸ ਸਮੇਂ ਮੈਂ ਫੁੱਟ ਪਈ ਤੇ ਬੋਲੀ, ਮੈਂ ਇਸ ਸਭ ਦੀ ਇਜਾਜ਼ਤ ਨਹੀਂ ਦਵਾਂਗੀ। ਮੇਰਾ ਨਹੀਂ ਤਾਂ ਬੱਚੇ ਦਾ ਹੀ ਖਿਆਲ ਕਰ ਲਓ। ਪਰ ਮੁਕੇਸ਼ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਸੀ। ਫਿਰ ਮੁਕੇਸ਼ ਮੇਰੇ ਬੱਚੇ ਦੇ ਝੂਲੇ ਵੱਲ ਵਧਿਆ ਤੇ ਉੱਠ ਕੇ ਕਹਿਣ ਲੱਗਿਆ ਕਿ ਹੁਣ ਦੇਖ ਮੈਂ ਕੀ ਕਰਦਾ ਹਾਂ। ਉਸਨੇ ਬਹੁਤ ਜ਼ੋਰ ਨਾਲ ਮੇਰੇ ਮੁੰਡੇ ਨੂੰ ਬੈੱਡ ਤੋਂ ਹੇਠਾਂ ਸੁੱਟ ਦਿੱਤਾ ਸੀ। ਮੇਰਾ ਮੁੰਡਾ ਬੈੱਡ ਤੋਂ ਉਛਲ ਕੇ ਜ਼ਮੀਨ ਤੇ ਡਿੱਗ ਪਿਆ। ਉਸਦੀ ਇੱਕ ਸਿਸਕੀ ਤੇਜ਼ੀ ਨਾਲ ਨਿਕਲੀ ਸੀ। ਉਸਦੇ ਬਾਅਦ ਉਹ ਪੂਰੀ ਤਰ੍ਹਾਂ ਚੁੱਪ ਹੋ ਗਿਆ ਸੀ। ਮੈਂ ਚੀਕਣ ਚਿੱਲਾਉਣ ਲੱਗੀ, ਭੱਜ ਕੇ ਆਪਣੇ ਬੱਚੇ ਦੇ ਕੋਲ ਜਾਣਾ ਚਾਹੁੰਦੀ ਸੀ, ਪਰ ਮੁਕੇਸ਼ ਨੇ ਮੇਰਾ ਹੱਥ ਫੜ ਲਿਆ ਸੀ। ਮੇਰੇ ਛੇ ਮਹੀਨੇ ਦੇ ਨੰਨੇ ਜਿਹੇ ਬੱਚੇ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਦਮ ਤੋੜ ਦਿੱਤਾ। ਮੈਂ ਇੱਕ ਪਾਸੇ ਖੜੀ ਸੀ, ਮੇਰੇ ਬੱਚੇ ਨੇ ਉਸ ਪਾਸੇ ਆਪਣੀਆਂ ਅੱਖਾਂ ਮੋੜ ਲਈਆਂ ਸਨ। ਉਸ ਦੀਆਂ ਅੱਖਾਂ ਵਿੱਚ ਬਹੁਤ ਸ਼ਿਕਾਇਤ ਸੀ। ਉਸ ਦੇ ਚਿਹਰੇ ਤੇ ਦਰਦ ਦੇ ਅਸਰ ਦਿਖ ਰਹੇ ਸੀ। ਉਸ ਦੇ ਬੁੱਲ੍ਹਾਂ ਤੇ ਸ਼ਿਕਾਇਤ ਸੀ। ਮੇਰੇ ਬੱਚੇ ਦੀਆਂ ਅੱਖਾਂ ਵਿੱਚ ਫਰਿਆਦ ਸੀ।
ਉਹ ਚਾਹੁੰਦਾ ਸੀ ਕਿ ਮੈਂ ਉਸ ਨੂੰ ਚੁੱਕ ਲਵਾਂ, ਉਸ ਨੂੰ ਤਸੱਲੀ ਦੇਵਾਂ, ਪਰ ਮੇਰੇ ਪਤੀ ਨੇ ਮੇਰਾ ਹੱਥ ਨਹੀਂ ਛੱਡਿਆ ਸੀ। ਮੈਂ ਚੀਕਦੀ ਰਹੀ, ਰੋਂਦੀ ਰਹੀ, ਮੈਨੂੰ ਜਾਣ ਦਿਓ। ਮੈਂ ਆਪਣੇ ਮੁੰਡੇ ਨੂੰ ਫੜਨਾ ਚਾਹੁੰਦੀ ਸੀ। ਮੇਰੇ ਬੱਚੇ ਦੇ ਬੁੱਲ ਸੁੱਕਦੇ ਚਲੇ ਜਾ ਰਹੇ ਸੀ, ਪਰ ਮੁਕੇਸ਼ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਕਿ ਲੋਕੋ ਇੱਧਰ ਆਓ, ਦੇਖੋ ਮੇਰੀ ਪਤਨੀ ਨੇ ਕੀ ਕੀਤਾ। ਮੇਰੀ ਪਤਨੀ ਨੇ ਆਪਣੇ ਇਕਲੌਤੇ ਮੁੰਡੇ ਨੂੰ ਮਾਰ ਦਿੱਤਾ। ਮੁਹੱਲੇ ਵਾਲੇ ਲੋਕ ਇਕੱਠੇ ਹੋ ਚੁੱਕੇ ਸੀ। ਇੱਕ ਪਾਸੇ ਮੇਰੇ ਮੁੰਡੇ ਦੀ ਲਾਸ਼ ਪਈ ਸੀ ਤੇ ਦੂਜੇ ਪਾਸੇ ਮੇਰੇ ਪਤੀ ਨੇ ਮੇਰੇ ਤੇ ਹੀ ਇਲਜ਼ਾਮ ਲਗਾ ਦਿੱਤਾ ਸੀ ਕਿ ਮੈਂ ਆਪਣੇ ਮੁੰਡੇ ਨੂੰ ਕਤਲ ਕਰਨ ਤੋਂ ਬਾਅਦ ਆਪਣੇ ਪਤੀ ਦੀ ਵੀ ਜਾਨ ਲੈਣਾ ਚਾਹੁੰਦੀ ਹਾਂ, ਕਿਉਂਕਿ ਮੈਂ ਮੁਹੱਲੇ ਦੇ ਮੁੰਡੇ ਅਤੁਲ ਦੇ ਨਾਲ ਇਸ਼ਕ ਲੜਾਇਆ ਕਰਦੀ ਸੀ, ਜਦੋਂ ਕਿ ਸੱਚ ਇਹ ਸੀ ਕਿ ਮੈਂ ਤਾਂ ਜਾਣਦੀ ਵੀ ਨਹੀਂ ਸੀ ਕਿ ਅਤੁਲ ਕੌਣ ਹੈ। ਤੇ ਫਿਰ ਮੇਰੇ ਪਤੀ ਨੇ ਜੇਲ੍ਹ ਵਿੱਚ ਆ ਕੇ ਵੀ ਨਾਟਕ ਕੀਤਾ ਤੇ ਅਤੁਲ ਨੂੰ ਵੀ ਭੇਜ ਦਿੱਤਾ ਸੀ। ਇਹ ਗੱਲ ਪੱਕੀ ਹੋ ਜਾਵੇ ਕਿ ਮੇਰਾ ਉਸ ਦੇ ਨਾਲ ਗਲਤ ਸੰਬੰਧ ਹੈ। ਉਹ ਪਤਾ ਨਹੀਂ ਕੀ ਕੀ ਗੱਲਾਂ ਕਰ ਰਿਹਾ ਸੀ। ਖੈਰ, ਜਦੋਂ ਲੋਕਾਂ ਨੇ ਇਹ ਮੰਜ਼ਰ ਦੇਖਿਆ ਤਾਂ ਪੁਲਿਸ ਨੂੰ ਫੋਨ ਕਰ ਦਿੱਤਾ। ਪੁਲਿਸ ਮੈਨੂੰ ਫੜ ਕੇ ਲੈ ਗਈ ਸੀ ਤੇ ਮੈਂ ਹੁਣੇ ਤੱਕ ਸਦਮੇ ਵਿੱਚ ਹਾਂ। ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਇਹ ਕਿਵੇਂ ਮੁਮਕਿਨ ਹੈ ਕਿ ਮੇਰਾ ਛੋਟਾ ਜਿਹਾ ਬੱਚਾ ਮੇਰੀਆਂ ਅੱਖਾਂ ਦੇ ਸਾਹਮਣੇ ਮਰ ਗਿਆ ਤੇ ਮੈਂ ਉਸ ਦੇ ਲਈ ਕੁਝ ਨਹੀਂ ਕਰ ਸਕੀ। ਉਸ ਨੂੰ ਗੋਦੀ ਵਿੱਚ ਵੀ ਨਹੀਂ ਚੁੱਕ ਸਕੀ। ਉਸ ਦੀਆਂ ਅੱਖਾਂ ਵਿੱਚ ਦੇਖਦੀ ਰਹੀ ਕਿ ਮੈਂ ਉਸ ਨੂੰ ਆਪਣੇ ਗਲੇ ਨਾਲ ਲਗਾ ਲਵਾਂ ਤਾਂ ਕਿ ਉਸ ਦਾ ਦਰਦ ਘੱਟ ਹੋ ਜਾਵੇ। ਮੈਨੂੰ ਜੀਣਾ ਚੰਗਾ ਨਹੀਂ ਲੱਗਦਾ। ਮੈਂ ਚਾਹੁੰਦੀ ਸੀ ਕਿ ਮੇਰੇ ਮੁੰਡੇ ਦੇ ਪਹਿਲੂ ਵਿੱਚ ਜਾ ਕੇ ਸੋ ਜਾਵਾਂ। ਮੈਨੂੰ ਆਪਣਾ ਮੁੰਡਾ ਬਹੁਤ ਯਾਦ ਆਉਂਦਾ ਹੈ। ਇਹ ਸਭ ਕਹਿ ਕੇ ਹਰਮੀਤ ਫੁੱਟ-ਫੁੱਟ ਕੇ ਰੋਣ ਲੱਗੀ ਸੀ। ਮੈਂ ਉਸ ਨੂੰ ਕਿਹਾ ਕਿ ਸਬਰ ਕਰ, ਉਸ ਨੂੰ ਤਸੱਲੀ ਦਿੱਤੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਹਰਮੀਤ ਨੇ ਸੱਚ ਕਿਹਾ ਸੀ ਜਾਂ ਝੂਠੀ ਕਹਾਣੀ ਸੁਣਾਈ ਸੀ। ਖੈਰ, ਹਰਮੀਤ ਦੇ ਕੇਸ ਦੀ ਸੁਣਵਾਈ ਦਾ ਦਿਨ ਆ ਗਿਆ ਸੀ। ਹਰਮੀਤ ਨੂੰ ਅਦਾਲਤ ਵਿੱਚ ਸੁਣਵਾਈ ਲਈ ਲਿਜਾਇਆ ਗਿਆ ਸੀ ਤਾਂ ਜੱਜ ਨੇ ਉਸ ਦੀ ਮੈਡੀਕਲ ਰਿਪੋਰਟ ਦੇਖੀ ਤਾਂ ਕਹਿਣ ਲੱਗਿਆ, ਤੁਹਾਡਾ ਹੱਥ ਕਿਵੇਂ ਟੁੱਟਿਆ ਸੀ? ਉਸ ਸਮੇਂ ਹਰਮੀਤ ਫੁੱਟ-ਫੁੱਟ ਕੇ ਰੋਣ ਲੱਗੀ ਸੀ। ਉਸਨੇ ਸਾਰੀ ਕਹਾਣੀ ਸੁਣਾ ਦਿੱਤੀ। ਮੈਡੀਕਲ ਰਿਪੋਰਟ ਵਿੱਚ ਇਹ ਸਾਬਿਤ ਹੋ ਚੁੱਕਿਆ ਸੀ ਕਿ ਹਰਮੀਤ ਤੇ ਬਹੁਤ ਦਿਨ ਤੱਕ ਉਸ ਤੇ ਬਹੁਤ ਅਤਿਆਚਾਰ ਹੁੰਦਾ ਰਿਹਾ ਹੈ। ਉਸ ਦੇ ਸਰੀਰ ਦੀਆਂ ਕਈ ਹੱਡੀਆਂ ਟੁੱਟ ਗਈਆਂ ਸੀ, ਸਰੀਰ ਤੇ ਜ਼ਖਮਾਂ ਦੇ ਨਿਸ਼ਾਨ ਸਨ, ਪਰ ਇਹ ਸਭ ਕੁਝ ਉਹ ਲੁਕਾ ਕੇ ਬੈਠੀ ਹੋਈ ਸੀ। ਉਹ ਮਰ ਜਾਣਾ ਚਾਹੁੰਦੀ ਸੀ ਕਿਉਂਕਿ ਉਸ ਦਾ ਮੁੰਡਾ ਜੋ ਮਰ ਗਿਆ ਸੀ। ਮੈਂ ਹਰਮੀਤ ਨੂੰ ਹੀ ਕਸੂਰਵਾਰ ਸਮਝਦੀ ਰਹੀ, ਪਰ ਉਹ ਵਿਚਾਰੀ ਤਾਂ ਬੇਕਸੂਰ ਨਿਕਲੀ ਸੀ। ਹੁਣ ਮੈਨੂੰ ਆਪਣੇ ਸਲੂਕ ਤੇ ਅਫਸੋਸ ਹੋ ਰਿਹਾ ਸੀ। ਫਿਰ ਮੈਂ ਵੀ ਇਸ ਕੇਸ ਬਾਰੇ ਤਹਿਕੀਕਾਤ ਸ਼ੁਰੂ ਕੀਤੀ ਤੇ ਕੁਝ ਸਬੂਤ ਵੀ ਇਕੱਠੇ ਕੀਤੇ, ਜੋ ਕਿ ਅਦਾਲਤ ਨੂੰ ਸੌਂਪ ਦਿੱਤੇ। ਥੋੜੇ ਦਿਨਾਂ ਬਾਅਦ ਅਦਾਲਤ ਦੀ ਕਾਰਵਾਈ ਫਿਰ ਤੋਂ ਸ਼ੁਰੂ ਹੋਈ। ਉਸ ਦੇ ਬਾਅਦ ਅਦਾਲਤ ਨੇ ਫੈਸਲਾ ਕੀਤਾ ਕਿ ਹਰਮੀਤ ਬੇਕਸੂਰ ਹੈ, ਉਸ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਵੇ। ਹੁਣ ਹਰਮੀਤ ਜੇਲ੍ਹ ਦੀਆਂ ਸਲਾਖਾਂ ਤੋਂ ਨਿਕਲ ਕੇ ਆਪਣੇ ਘਰ ਜਾ ਚੁੱਕੀ ਸੀ, ਜਦੋਂ ਕਿ ਮੁਕੇਸ਼ ਨੂੰ ਪੁਲਿਸ ਨੇ ਫੜ ਲਿਆ ਤੇ ਉਸ ਨੂੰ ਸਜ਼ਾਏ ਮੌਤ ਸੁਣਾ ਦਿੱਤੀ ਗਈ ਸੀ।
ਹਰਮੀਤ ਹੁਣ ਵੀ ਆਪਣੇ ਮੁੰਡੇ ਨੂੰ ਯਾਦ ਕਰਕੇ ਬਹੁਤ ਰੋਂਦੀ ਸੀ। ਮੈਨੂੰ ਪਤਾ ਹੈ ਉਸ ਦੇ ਨਾਲ ਬਹੁਤ ਜ਼ੁਲਮ ਹੋਇਆ ਸੀ। ਦੋਸਤੋ, ਮੈਂ ਹਰਮੀਤ ਲਈ ਜੋ ਕਰ ਸਕਦੀ ਸੀ ਉਹ ਤਾਂ ਕਰ ਦਿੱਤਾ, ਹੁਣ ਉਸ ਤੋਂ ਜ਼ਿਆਦਾ ਮੈਂ ਹੋਰ ਕੁਝ ਨਹੀਂ ਕਰ ਸਕਦੀ ਸੀ। ਜੇਲ੍ਹ ਤੋਂ ਛੁੱਟ ਜਾਣ ਦੇ ਬਾਅਦ ਵੀ ਮੈਂ ਉਸ ਦੀ ਹਰ ਸਹਾਇਤਾ ਕੀਤੀ ਤੇ ਕਿਹਾ ਕਿ ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੋਵੇ ਜਾਂ ਕਿਸੇ ਵੀ ਪ੍ਰਕਾਰ ਦੀ ਮਦਦ ਦੀ ਲੋੜ ਹੋਵੇ ਤਾਂ ਬੇਝਿਜਕ ਮੇਰੇ ਕੋਲ ਆ ਜਾਣਾ, ਮੈਂ ਤੇਰੇ ਲਈ ਹਮੇਸ਼ਾ ਹਾਜ਼ਰ ਰਹਾਂਗੀ। ਇਸ ਤੋਂ ਜ਼ਿਆਦਾ ਮੈਂ ਹੋਰ ਕੁਝ ਨਹੀਂ ਕਰ ਸਕਦੀ ਸੀ। ਇਸ ਤੋਂ ਜ਼ਿਆਦਾ ਤਾਂ ਮੈਂ ਬਸ ਉਸ ਦੇ ਲਈ ਅਰਦਾਸ ਕਰਦੀ ਰਹਿੰਦੀ ਹਾਂ ਕਿ ਹੇ ਵਾਹਿਗੁਰੂ, ਉਸ ਨੂੰ ਹਮੇਸ਼ਾ ਖੁਸ਼ ਰੱਖਣਾ। ਹੁਣ ਤੁਸੀਂ ਹੀ ਦੱਸੋ ਦੋਸਤੋ ਕਿ ਹਰਮੀਤ ਨਾਲ ਜੋ ਕੁਝ ਵੀ ਹੋਇਆ ਉਹ ਜਾਇਜ਼ ਸੀ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।